ਤੇ ਆਉਂਦਾ ਟਰੱਕ ਸਿੱਧਾ ਲਿਆ ਕੇ ਮੇਰੇ ਉੱਪਰ ਚੜ੍ਹ ਜਾਂਦਾ। ਮੈਨੂੰ ਨਹੀਂ ਪਤਾ ਵੀ ਮੇਰੇ ਤੇ ਕੀ ਵੱਜਾ ਕੀ ਨਹੀਂ। ਜਦੋਂ ਚੜ੍ਹ ਕੇ ਐਨ ਲੰਘ ਜਾਂਦਾ, ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਵੀ ਹਾਂ ਉਹ ਟਰੱਕ ਸੀਗਾ ਵੀ ਜੋ ਮੇਰੀ ਲੱਤਾਂ ਉੱਪਰ ਦੀ ਲੰਘ ਚੁੱਕਾ ਆ। ਡੈਡੀ ਹੁਣੇ ਵੀ ਮੈਨੂੰ ਦ- ਬੜਾ ਹੌਸਲਾ ਦਿੱਤਾ। ਮੈਂ ਕਿਹਾ ਡੈਡੀ ਕੋਈ ਨਾ, ਵੀ ਇੱਦਾਂ ਹੋ ਗਈ ਆ, ਲੱਤਾਂ ਫਿਸ ਗਈਆਂ ਆ। ਡੈਡੀ ਹੁਣੀ ਕਹਿੰਦੇ ਵੀ ਪੈਰ ਹਿਲਾ ਕੇ ਦਿਖਾ। ਮੈਂ ਪੈਰ ਆਪਣਾ ਹਿਲਾ ਕੇ ਦਿਖਾਈ ਦੋਨੀ। ਡੈਡੀ ਹੁਣੀ ਕਹਿੰਦੇ ਕੋਈ ਨਾ, ਤੂੰ ਘਬਰ ਨਾ, ਸਾਰਾ ਕੁਝ ਸੈੱਟ ਹੋ ਜਾਊਗਾ। ਉਹਨਾਂ ਨੇ ਕਿਹਾ ਵੀ ਜੇ ਤਾਂ ਤੁਹਾਨੂੰ ਮੁੰਡੇ ਦੀ ਜਾਨ ਚਾਹੀਦੀ ਆ ਤਾਂ ਫਿਰ ਆਪਾਂ ਨੂੰ ਲੱਤ ਕੱਟਣੀ ਪੈਣੀ ਆ। ਜਦੋਂ ਉਹਨਾਂ ਨੂੰ ਡੈਡੀ ਉਹਨਾਂ ਨੂੰ ਇਹ ਗੱਲ ਸੁਣਨ ਨੂੰ ਮਿਲੀ ਆ, ਉਹ ਤਾਂ ਤੁਹਾਨੂੰ ਵੀ ਪਤਾ ਆ ਵੀ ਕਿਸੇ ਦਾ ਮਾਂ ਪਿਓ ਦਾ ਰਿਐਕਸ਼ਨ ਕੀ ਹੋ ਸਕਦਾ ਆ ਜਦੋਂ ਉਹਨਾਂ ਨੂੰ ਆਹ ਗੱਲ ਪਤਾ ਲੱਗੇ ਬਈ ਚੰਗਾ ਭਲਾ ਮੁੰਡਾ ਸਾਡੇ ਦਾ ਇੱਦਾਂ ਹੋ ਜਾਣੀ ਆ ਉਹਦੇ ਨਾਲ, ਬਈ ਦਰਦ ਬਹੁਤ ਹੀ ਤਕਲੀਫ ਤੋਂ ਜਰਨੀ ਹੋ ਰਹੀ ਸੀ। ਤਾਂ ਉਹਨਾਂ ਨੇ ਮੇਰੀ ਲੱਤ ਦਿੱਤੀ ਕੱਟ, ਫਿਰ ਆਈ ਆਈ ਸੀ ਯੂ ਵਿੱਚ ਰਿਹਾ। ਉਸ ਤੋਂ ਬਾਅਦ ਕਾਫੀ ਉੱਥੇ ਟਰੀਟਮੈਂਟ ਚੱਲਿਆ, ਬੜੇ ਦਰਦਨਾਕ ਪੱਟੀਆਂ, ਬਹੁਤ ਦਰਦ ਸਹਿਆ, ਬਹੁਤ ਕੁਛ ਸਹਿਣਾ ਪਿਆ, ਬਹੁਤ ਯਾਨੀ ਕਿ ਦੋ ਮਹੀਨੇ ਦੇ ਕਰੀਬ ਮੈਂ ਦਾਖਲ ਰਿਹਾ ਉੱਥੇ। ਉਸ ਤੋਂ ਬਾਅਦ ਵੀ ਜਾ ਕੇ ਹੁਣ ਚਾਰ ਪੰਜ ਵਾਰ ਦਾਖਲ ਹੋ ਚੁੱਕੇ ਹਾਂ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਕਿ ਬੇਟੇ ਮੇਰੀ ਲੱਤ ਕੱਟ ਦਿੱਤੀ, ਕੱਲਾ ਕੱਲਾ ਪੁੱਤ ਹੈ ਤੁਹਾਡਾ?
ਉਸ ਟਾਈਮ ਮੈਨੂੰ ਨਾ ਸੁਰਤ ਆਈ, ਮੈਨੂੰ ਜਾ ਕੇ ਦਸ ਗਿਆਰਾਂ ਵਜੇ ਸੁਰਤ ਆਈ, ਰਾਤ ਦੇ ਬਾਰਾਂ ਵਜੇ ਟੀਕਾ ਟੂਕੇ ਦੋ ਲਵਾਏ, ਪਰ ਮੈਨੂੰ ਕੋਈ ਪਤਾ ਨਹੀਂ। ਇੰਨੀ ਮੈਨੂੰ ਪਤਾ ਲੱਗ ਗਿਆ ਵੀ ਲੱਤ ਕੱਟੀ ਆ। ਇਹ ਕੁੜੀਆਂ ਨੇ ਵੀ ਤਾਂ ਮੇਰੀ ਇੱਥੇ ਮੇਰਾ ਜਵਾਈ ਵੀ ਆਇਆ ਸੀ, ਉਹਨੇ ਵੀ ਮੇਰੇ ਨਾਲ ਗੱਲ ਕੀਤੀ। ਮੈਨੂੰ ਕੋਈ ਪਤਾ ਨਹੀਂ ਹੈਗਾ ਬਈ ਕਿੱਥੇ ਕੀ ਹੋਇਆ ਕੀ ਨਹੀਂ ਹੋਇਆ। ਬਸ ਯਕਦਮ ਹੀ ਮੈਂ ਆਪਣੇ ਆਪ ਨੂੰ ਮੈਂ ਬੇਹੋਸ਼ ਜਿਹੀ ਹੋ ਗਈ, ਪਤਾ ਨਹੀਂ ਮੈਨੂੰ ਕੋਈ ਵੀ ਜਦ ਪਤਾ ਲੱਗਾ ਮੈਨੂੰ।
ਕਿਉਂਕਿ ਉਹ ਟਾਈਮ ਬਹੁਤ ਸਾਡੇ ਲਈ ਕ੍ਰਿਟੀਕਲ ਟਾਈਮ ਸੀਗਾ ਅਤੇ ਬਹੁਤ ਮਾੜਾ ਟਾਈਮ, ਮਤਲਬ ਜੇ ਅੱਜ ਵੀ ਅਸੀਂ ਉਸ ਨੂੰ ਮਤਲਬ ਚੇਤੇ ਕਰਦੇ ਹਾਂ ਨਾ ਤਾਂ ਸਾਡਾ ਰੋਣਾ ਨਿਕਲ ਜਾਂਦਾ ਉਹਨੂੰ ਚੇਤੇ।
ਬਹੁਤ ਔਖਾ ਦਿਨ ਰਾਤ ਦੇ ਲਾ ਵੀ ਬਾਰ੍ਹਵੇਂ ਮਹੀਨੇ ਸਾਲ ਹੋ ਗਿਆ, ਉੱਪਰ ਆ ਮਹੀਨੇ ਦੇ ਲਾ ਜਾਂਦੇ ਆ ਵੀ ਸਾਨੂੰ ਦਿਨ ਰਾਤ ਅਸੀਂ ਮਰ ਮਰ ਕੇ ਜੀਂਦੇ ਆ। ਇਹ ਡੈਡੀ ਤਾਂ ਮੈਂ ਇਹਨੂੰ ਸਾਰੀ ਰਾਤ ਅਲੱਦ ਚੱਕ ਖੜਾ ਕਰ ਪਾ, ਬਾਥਰੂਮ ਕਰਾ, ਸਾਰਾ ਹੀ ਕੁਛ।
ਬਹੁਤ ਹੁੰਦਾ ਫੀਲ, ਕਿਉਂਕਿ ਕੁਛ ਸੁਪਨੇ ਭੈਣਾਂ ਨੇ ਨਾ ਭਰਾ ਦੇ ਸਿਰ 'ਤੇ ਵੀ ਦੇਖੇ ਹੁੰਦੇ ਆ ਵੀ ਸਾਡੇ ਭਰਾ ਨੇ ਸਾਡੀ ਇਹ ਖੁਆਇਸ਼ਾਂ ਪੂਰੀਆਂ ਕਰਨੀਆਂ ਆ। ਅਤੇ ਜਦੋਂ ਇਹ ਬਾਹਰ ਸੀਗਾ, ਉੱਥੇ ਵੀ ਬਿਮਾਰ ਹੋ ਗਿਆ ਸੀਗਾ, ਬਿਮਾਰ ਹੋ ਕੇ ਆਇਆ ਅਤੇ ਉਦੋਂ ਵੀ ਸਾਨੂੰ ਬਹੁਤ ਜ਼ਿਆਦਾ ਸੀ। ਸਾਨੂੰ ਇਹਦੇ ਤੋਂ ਚੀਜ਼ਾਂ ਦੀ ਐਕਸਪੈਕਟੇਸ਼ਨ ਨਹੀਂ, ਸਾਨੂੰ ਬਸ ਇਹ ਸੀਗਾ ਵੀ ਤੰਦਰੁਸਤ ਰਵੇ। ਤਾਂ ਹੀ ਇਹਨੂੰ ਬਾਹਰ ਜਦੋਂ ਬਿਮਾਰ ਹੋਇਆ ਤਾਂ ਇੱਧਰ ਬੁਲਾ ਲਿਆ ਸੀ ਵੀ ਚਲੋ ਇਹ ਠੀਕ ਹੋ ਜਾਵੇ ਇੱਧਰ ਆ ਕੇ। ਅਤੇ ਇਹ ਨਹੀਂ ਸੀ ਪਤਾ ਵੀ ਇੱਕ ਹਾਦਸੇ ਨੇ ਪੂਰੀ ਲਾਈਫ ਹੀ ਚੇਂਜ ਕਰ ਦੇਣੀ ਆ। ਅਤੇ ਸੁਪਨਿਆਂ ਦੀ ਤਾਂ ਗੱਲ ਕੀ ਕਰੀਏ ਹੁਣ, ਕੋਈ ਲਫ਼ਜ਼ ਨਹੀਂ ਇਸ ਬਾਰੇ ਤਾਂ।
ਮੈਨੂੰ ਸੀਗਾ ਵੀ ਮੇਰੇ ਵਾਂਗੂ ਹੋਰ ਵੀ ਬਹੁਤ ਲੋਕੀ ਦੁਖੀ ਹੋਣਗੇ, ਮੇਰੇ ਤੋਂ ਵੀ ਜ਼ਿਆਦਾ ਔਖੇ ਹੋਣਗੇ, ਵੀ ਸ਼ਾਇਦ ਮੈਂ ਕਿਸੇ ਲਈ ਮੋਟੀਵੇਸ਼ਨ ਬਣ ਸਕਾਂ, ਵੀ ਵੀ ਹੈਲਪ ਹੋ ਸਕਦੀ ਹੈ ਕਿਸੇ ਨੂੰ, ਵੀ ਹਾਂ ਵੀ ਉਹ ਵੀ ਇੱਕ ਇੱਦਾਂ ਦੇ ਟਾਈਮ 'ਚੋਂ ਨਿਕਲਿਆ ਅਤੇ ਅੱਜ ਆਹ ਵੀ ਟਾਈਮ ਦੇ ਵਿੱਚ ਹੈਗਾ ਆ, ਚੰਗੀ ਭਲੀ ਲਾਈਫ ਸੀ, ਬਹੁਤ ਵਧੀਆ ਸੀ ਜ਼ਿੰਦਗੀ, ਹੈ ਨਾ। ਬਈ ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਜੋ ਹੋ ਗਿਆ ਹੋ ਗਿਆ, ਮਾਲਕ ਦਾ ਭਾਣਾ ਮੰਨ ਲਿਆ ਆਪਾਂ, ਵੀ ਆਪਾਂ ਨੂੰ ਹੁਣ ਇਲਾਜ ਕਰਾ ਦਿਓ, ਹੈ ਨਾ।
ਬਈ ਉਹਨਾਂ ਨੇ ਵਾਅਦੇ ਕੀਤੇ ਪੂਰੇ, ਉਹ ਕਹਿੰਦੇ ਵੀ ਠੀਕ ਆ, ਸਾਰੇ ਇਲਾਜ ਵੀ ਕਰਾਵਾਂਗੇ, ਲੱਤ ਤੱਕ ਵੀ ਲਵਾ ਕੇ ਦੇਵਾਂਗੇ ਤੇ ਜਿੰਨੀ ਤੇਰੇ ਆ ਟਾਈਮ ਤੋਂ ਠੀਕ ਨਹੀਂ ਹੁੰਦਾ ਤੈਨੂੰ ਸੈਲਰੀ ਵੀ ਦੇਵਾਂਗੇ। ਮੈਂ ਕਿਹਾ ਚਲੋ ਠੀਕ ਹੈ, ਆਪਾਂ ਨੂੰ ਹਨਾ ਜੋ ਹੋਣਾ ਸੀ ਹੋ ਗਿਆ। ਉਹਨਾਂ ਨੇ ਪਹਿਲਾਂ ਜੀ ਥੋੜ੍ਹਾ ਟਾਈਮ ਇਲਾਜ ਵੀ ਕਰਾਇਆ, ਉਸ ਤੋਂ ਬਾਅਦ ਉਹ ਵੀ ਮੁੱਕਰ ਗਏ ਵਾਅਦੇ ਕਰਕੇ। ਜਦੋਂ ਸਾਇੰਸ ਉਹਨੂੰ ਕਰਾ ਲਿਆ ਸਾਤੋਂ ਸਭ ਪਾਸੇ ਫੈਸਲੇ ਫੂਸਲੇ ਕਰਾ ਕੇ, ਉਸ ਤੋਂ ਬਾਅਦ ਉਹ ਵੀ ਮੁੱਕਰ ਗਏ। ਇੱਕ ਇਨਸਾਨੀਅਤ ਦੀ ਗੱਲ ਆ, ਤੁਹਾਡੇ ਨਾਲ ਜਵਾਨ ਕੀਤੀ ਸੀ ਜੇ ਤੁਸੀਂ, ਸਾਨੂੰ ਇਹ ਕੰਮਾਂ ਦਾ ਨਹੀਂ ਪਤਾ ਸੀ ਵੀ ਲਿਖ ਲਿਖਾਈਏ ਵੀ ਹੁੰਦੇ ਆ। ਉਹ ਵੀ ਇੱਕ ਉਹਨਾਂ ਦੀ ਇਨਸਾਨੀਅਤ ਨਹੀਂ ਨਿਕਲੀ ਉਹਨਾਂ ਬੰਦਿਆਂ 'ਚ ਵੀ। ਉਸ ਟਾਈਮ ਮੈਂ ਨਹੀਂ ਅੱਗੇ ਦਾ ਸੋਚਿਆ ਅੱਗੇ ਕੀ ਹੋਊਗਾ, ਕਿੱਦਾਂ ਹੋਊਗਾ। ਮੈਨੂੰ ਸੀਗਾ ਵੀ ਕੱਟ ਦਿਓ ਬਸ, ਜੋ ਵੀ ਡਾਕਟਰ ਕਹਿੰਦੇ ਆ ਜੋ ਵੀ ਆ। ਮੈਂ ਆਪੇ ਕਹਿ ਤਾ ਡੈਡੀ ਉਹਨਾਂ ਨੂੰ ਕੱਟ ਦਿਓ, ਮੈਂ ਕਿਹਾ ਜੇ ਡਾਕਟਰ ਕਹਿੰਦੇ ਆ ਤਾਂ, ਕਿਉਂਕਿ ਦਰਦ ਝੱਲ ਨਹੀਂ ਸੀ ਹੁੰਦਾ ਪਿਆ। ਇਹ ਸਭ ਪੁਰਾਣੇ ਕਰਮਾਂ ਦੇ ਆਪਣੇ ਨਾਤੇ ਆ ਵੀ ਜੋ ਵੀ ਆਪਾਂ ਖਰਿਆ ਕੀ ਪੁਰਾਣਾ ਇੱਦਾਂ ਦਾ ਕਰਮ ਕਰ ਦਿੱਤਾ ਪਿਛਲੇ ਜਾਮੇ 'ਚ, ਜਾਂ ਪਤਾ ਨਹੀਂ ਕਿਹੜੇ ਜੂਨ ਦੇ ਵਿੱਚ ਹੈ ਨਾ ਕਿਹੜਾ ਕਰਮ ਇੱਦਾਂ ਦਾ ਕਰ ਬੈਠੇ ਆ ਵੀ ਜਿਹੜਾ ਆਪਾਂ ਨੂੰ ਹਿਸਾਬ ਦੇਣਾ ਪਿਆ ਆ। ਸਭ ਕੀਤਾ ਅੱਗੇ ਆਉਂਦਾ ਆ, ਇਸ ਜਨਮ 'ਚ ਭਾਵੇਂ ਨਹੀਂ ਆਪਾਂ ਕੁਛ ਕੀਤਾ ਹੈਗਾ। ਗਿਲਾ ਸ਼ਿਕਵਾ ਇੱਦਾਂ ਆ ਜੀ, ਆਹ ਸਾਡੇ ਤੋਂ ਬੁਰੇ ਹਾਲਾਤ ਵਿੱਚ ਵੀ ਹੈਗੇ ਆ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟੀ ਆ, ਕਿਸੇ ਦੀਆਂ ਦੋਨੇ ਲੱਤਾਂ ਹੈ ਨਹੀਂ, ਬਾਹਾਂ ਹੈ ਨਹੀਂ ਗੀਆਂ। ਜੇ ਆਪਾਂ ਉਹਨਾਂ ਵੱਲ ਦੇਖੀਏ ਆਪਾਂ ਉਹਨਾਂ ਨਾਲੋਂ ਵੀ ਚੰਗੇ ਆ ਨਾ। ਇਸ ਲਈ ਵੀ ਜੋ ਮਾਲਕ ਨੇ ਦਿੱਤਾ ਆ, ਜਿੱਥੇ ਰੱਖਿਆ ਆ ਉਹਦੇ ਭਾਣੇ 'ਚ ਆ, ਅਤੇ ਬਹੁਤ ਉਹਦਾ ਸ਼ੁਕਰ ਕਰਦੇ ਹਾਂ ਵੀ ਜੇ ਰੱਖਿਆ ਤਾਂ ਹੈ। ਬਈ ਜੇ ਅੱਜ ਮੰਜੇ 'ਤੇ ਹੁੰਦੇ, ਅੱਜ ਤੁਹਾਡੇ ਨਾਲ ਖੜ੍ਹੇ ਹੋ ਕੇ interview ਕਿੱਦਾਂ ਕਰ ਲੈਂਦੇ? ਵੀ ਆਪਣਾ ਦੁੱਖ ਥੋੜ੍ਹਾ ਦੱਸ ਸਕਦੇ ਆ ਵੀ ਮੈਂ ਕਿੰਨਾ ਕੁ ਦੁਖੀ ਆ। ਮੇਰੇ ਕੋਲ ਸੀਗੇ, ਮੈਨੂੰ ਹੌਸਲਾ ਦਿੰਦੇ ਸੀ, ਮੇਰੇ ਤੋਂ ਪਰੇ ਹੀ ਆ ਕੇ ਹੌਸਪੀਟਲ ਵੀ ਰੋਂਦੇ ਹੁੰਦੇ ਸੀ ਉੱਚੀ ਉੱਚੀ, ਪਤਾ ਲੱਗੇ ਹੀ ਜਾਂਦਾ। ਅਤੇ ਬਸ ਬਾਈ ਕੀ ਕਹਿ ਸਕਦੇ ਹਾਂ ਹੁਣ।
ਕੋਈ ਸਮਾਂ ਸੀ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਉਸ ਤੋਂ ਬਾਅਦ ਵੀਰ ਜੀ ਉਹਨਾਂ ਦਾ ਸੜਕ ਹਾਦਸੇ ਦੌਰਾਨ ਐਕਸੀਡੈਂਟ ਹੋ ਜਾਂਦਾ ਹੈ। ਦੋ ਭੈਣਾਂ ਨੇ, ਦੋ ਭੈਣਾਂ ਦਾ ਇਕਲੌਤਾ ਭਰਾ ਹੈ। ਇਸ ਪਰਿਵਾਰ ਦੇ ਉੱਪਰ ਦੁੱਖਾਂ ਦਾ ਭਾਣਾ ਵਰਤਦਾ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੀ।
ਤੁਹਾਡਾ ਵੀ ਧੰਨਵਾਦ ਭਾਜੀ।
ਜੀ, ਤੁਹਾਡਾ ਵੀ ਸਵਾਗਤ ਹੈ ਆਂਟੀ ਜੀ।
ਤੁਹਾਡਾ ਵੀ ਧੰਨਵਾਦ।
ਜੀ, ਤੁਹਾਡਾ ਵੀ ਸਵਾਗਤ ਜੀ।
ਹਾਂਜੀ, thank you.
ਵੀਰ ਜੀ, ਕਿਸ ਤਰ੍ਹਾਂ ਜਿਹੜਾ ਸੜਕ ਹਾਦਸਾ ਹੋਇਆ ਤੁਹਾਡੇ ਨਾਲ?
ਹਾਂਜੀ ਭਾਜੀ, ਮੈਂ ਪਹਿਲਾਂ ਦੁਬਈ ਹੁੰਦਾ ਸੀਗਾ। ਮੈਂ ਦੁਬਈ ਉੱਥੇ ਵੀ ਬਿਮਾਰ ਹੋਣ ਕਰਕੇ ਮੈਨੂੰ ਇੰਡੀਆ ਆਉਣਾ ਪਿਆ। ਇੰਡੀਆ ਆ ਕੇ ਮੈਂ ਆਪਣਾ ਇਲਾਜ ਕਰਵਾਇਆ ਅਤੇ ਇਲਾਜ ਕਰਵਾ ਕੇ ਮੈਂ ਹੋਰ ਕੰਟਰੀ ਦਾ ਅਪਲਾਈ ਕਰ ਦਿੱਤਾ। ਤਾਂ ਫਿਰ ਮੈਨੂੰ ਇਹ ਸੀਗਾ ਵੀ ਚਲੋ ਜਿੰਨਾ ਟਾਈਮ ਨਹੀਂ ਬਣਦਾ ਕੰਮ ਹੈ ਨਾ, ਦੋ ਤਿੰਨ ਮਹੀਨੇ ਲੱਗ ਜਾਣੇ ਸੀਗੇ ਬਣਨ ਨੂੰ। ਮੈਂ ਫਿਰ ਸੋਚਿਆ ਵੀ ਚੱਲ ਦੋ ਚਾਰ ਮਹੀਨੇ ਵਿਹਲੇ ਕਾਹਦੇ ਰਹਿਣਾ ਆ, ਵੀ ਕੰਮ 'ਤੇ ਲੱਗ ਜਾਂਦੇ ਹਾਂ। ਫਿਰ ਮੇਰੇ ਕੁਛ ਯਾਰ ਦੋਸਤ ਸੀਗੇ ਲੱਗੇ, ਤਾਂ ਉਹ ਕਹਿੰਦੇ ਵੀ ਟੂਲ ਪਲਾਜ਼ਾ 'ਤੇ ਲੱਗੇ ਸੀਗੇ, ਲਾਹੋਵਾਲ ਫਿਲੌਰ ਕੋਲ ਆ, ਅਤੇ ਮੈਨੂੰ ਉੱਥੇ ਡਿਊਟੀ ਉੱਥੇ ਲਵਾ ਦਿੱਤਾ ਉਹਨਾਂ ਨੇ ਆਪਣੇ ਨਾਲ ਹੀ ਸਿਕਿਉਰਿਟੀ ਗਾਰਡ 'ਚ। ਅਤੇ ਵਧੀਆ ਕੰਮ ਚੱਲਦਾ ਸੀਗਾ ਵੀ ਮੈਨੂੰ ਹਾਲੇ ਮਹੀਨੇ ਦੇ ਕਰੀਬ ਹੋ ਗਿਆ ਉੱਥੇ ਜਾਂਦੇ ਨੂੰ। ਅਤੇ ਮੇਰੀ ਨਾਈਟ ਡਿਊਟੀ ਹੁੰਦੀ ਆ, ਮੈਂ ਡਿਊਟੀ 'ਤੇ ਬੈਠਾ ਹਾਂ ਵੀ ਆਈ ਪੀ ਲਾਈਨ 'ਚ, ਅਤੇ ਅਸੀਂ ਨਾਲ ਮੇਰੇ ਇੱਕ ਹੋਰ ਮੁੰਡਾ ਹੁੰਦਾ ਆ ਅਤੇ ਅਸੀਂ ਨਾਲ ਹੀ ਮੇਰੇ ਜਾਂਦਾ ਹੁੰਦਾ ਸੀ। ਅਤੇ ਅਸੀਂ ਉੱਥੇ ਦੋਨੇ ਜਾਣੇ ਬੈਠੇ ਹਾਂ ਡਿਊਟੀ ਦੌਰਾਨ ਵੀ ਆਈ ਪੀ ਲਾਈਨ 'ਤੇ, ਬੈਰੀਕੇਡ ਵਗੈਰਾ ਲੱਗੇ, ਸਾਰਾ ਓਕੇ ਸੀਗਾ। ਰਾਤ ਦਾ ਢਾਈ ਵਜੇ ਦਾ ਟਾਈਮ ਸੀਗਾ ਅਤੇ ਸਾਨੂੰ ਨਹੀਂ ਪਤਾ, ਅਸੀਂ ਆਪਣੇ ਧਿਆਨ 'ਚ ਡਿਊਟੀ 'ਤੇ ਬੈਠੇ ਹਾਂ ਵੀ ਧੁੰਦ ਬਹੁਤ ਜ਼ਿਆਦਾ ਪਈ ਸੀ, ਕਿਉਂਕਿ ਮਹੀਨਾ ਬਾਰ੍ਹਵਾਂ ਸੀਗਾ ਦਸੰਬਰ ਦਾ।
ਰਾਤ ਦਾ ਟਾਈਮ ਸੀ, ਹਨੇਰਾ ਵੀ ਬਹੁਤ ਸੀ ਅਤੇ ਉੱਧਰੋਂ ਟਰੱਕ ਆਉਂਦਾ ਆ। ਆਵਾਜ਼ ਦਾ ਚਲੋ ਉੱਥੇ ਤਾਂ ਨਹੀਂ ਪਤਾ ਲੱਗਦਾ ਕਿਉਂਕਿ ਟਰੱਕ ਤਾਂ ਬਹੁਤ ਲੰਘਦੇ, ਆਪਾਂ ਨੂੰ ਕੀ ਪਤਾ ਕਿਹੜਾ ਆਪਣੇ ਵੱਲ ਆ ਰਿਹਾ ਆ, ਧੁੰਦ ਕਰਕੇ ਦੀਦਾ ਵੀ ਨਹੀਂ ਸੀ। ਅਤੇ ਉਸ ਤੋਂ ਬਾਅਦ ਟਰੱਕ ਆਇਆ ਸਿੱਧਾ ਹੀ, ਮੈਨੂੰ ਨਹੀਂ ਪਤਾ, ਅਸੀਂ ਆਪਸ ਵਿੱਚ ਬੈਠੇ ਹਾਂ, ਗੱਲਾਂ ਕਰਦੇ ਹਾਂ, ਉੱਥੇ ਡਿਊਟੀ 'ਤੇ ਸੀਗੇ, ਅਤੇ ਆਉਂਦਾ ਟਰੱਕ ਸਿੱਧਾ ਲਿਆ ਕੇ ਮੇਰੇ ਉੱਪਰ ਚੜ੍ਹ ਜਾਂਦਾ। ਮੈਨੂੰ ਨਹੀਂ ਪਤਾ ਵੀ ਮੇਰੇ 'ਤੇ ਕੀ ਵੱਜਾ ਕੀ ਨਹੀਂ। ਜਦੋਂ ਚੜ੍ਹ ਕੇ ਐਨ ਲੰਘ ਜਾਂਦਾ, ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਵੀ ਹਾਂ ਉਹ ਟਰੱਕ ਸੀਗਾ ਵੀ ਜੋ ਮੇਰੀ ਲੱਤਾਂ ਉੱਪਰ ਦੀ ਲੰਘ ਚੁੱਕਾ ਆ। ਕਿਉਂਕਿ ਮੇਰਾ ਉੱਠਣ ਦੀ ਮੈਂ ਵੀ ਕੋਸ਼ਿਸ਼ ਕੀਤੀ, ਜਦੋਂ ਟਰੱਕ ਆ ਰਿਹਾ ਆ ਉਸ ਟਾਈਮ ਮੈਂ ਦੇਖਿਆ ਵੀ ਮੇਰੇ ਨਾਲ ਦਾ ਮੁੰਡਾ ਖੜ੍ਹਾ ਹੋ ਜਾਂਦਾ ਅਤੇ ਚੌਂਕ ਕੇ ਹੈ ਨਾ ਅੱਖਾਂ ਜਿਹੀਆਂ ਮਤਲਬ ਹੋਰ ਤਰ੍ਹਾਂ ਕੀਤੀਆਂ, ਮਤਲਬ ਰਿਐਕਸ਼ਨ ਉਹਦਾ ਇੱਦਾਂ ਦਾ ਸੀਗਾ ਵੀ ਕੁਛ ਵੀ ਇਹ ਇਹ ਕੀ ਚੌਂਕ ਜਿਹਾ ਜਾਂਦਾ ਜਿੱਦਾਂ ਉਹ। ਤਾਂ ਫਿਰ ਮੈਂ ਉਹਦਾ ਦੇਖ ਕੇ ਉਹਨੂੰ ਮੈਂ ਨਹੀਂ ਪੁੱਛਿਆ ਕੁਛ ਵੀ, ਮੈਂ ਯਕਦਮ ਖੜ੍ਹਾ ਹੋਣ ਦੀ ਟਰਾਈ ਕੀਤੀ, ਸਿੱਧਾ ਲਿਆ ਕੇ ਮੇਰੇ ਉੱਪਰ ਚਾੜ੍ਹਤਾ। ਅਤੇ ਜਦੋਂ ਮੈਂ ਦੇਖਦਾ ਬਾਅਦ ਚੋਂ, ਜਦੋਂ ਮੇਰੇ ਉੱਪਰ ਦੀ ਟਰੱਕ ਲੰਘ ਜਾਂਦਾ ਆ, ਮੈਂ ਉੱਠ ਕੇ ਦੇਖਦਾ ਬਈ ਵੀ ਇਹ ਕੀ ਹੋਇਆ, ਵੀ ਸ਼ਾਇਦ ਮੈਨੂੰ ਲੱਗਾ ਸੁਪਨਾ ਆ ਮੈਂ, ਕਿਉਂਕਿ ਜਦੋਂ ਮੈਂ ਸਿੱਧਾ ਹੋਣ ਲੱਗਾ ਮੇਰਾ ਬੱਖ ਲਿਆ ਹੋਇਆ ਸੀਗਾ। ਜਦੋਂ ਮੈਂ ਟਰੱਕ ਲੰਘ ਗਿਆ, ਮੈਂ ਸਿੱਧਾ ਹੋਣ ਲੱਗਾ, ਮੇਰਾ ਇਕੱਲਾ ਲੱਕ ਹਿੱਲਿਆ। ਜਦੋਂ ਮੇਰਾ ਲੱਕ ਹਿੱਲਿਆ, ਮੈਂ ਕਿਹਾ ਵੀ ਇਹ ਕੀ ਮੇਰਾ ਸੁਪਨਾ ਆ, ਵੀ ਇੱਦਾਂ ਨਹੀਂ ਹੋ ਸਕਦੀ। ਅਤੇ ਪਰ ਉਹ ਸੱਚ ਸੀਗਾ, ਸੁਪਨਾ ਤਾਂ ਨਹੀਂ ਸੀਗਾ। ਬੜਾ ਦਿਲ ਜਿਹਾ ਟੁੱਟ ਗਿਆ ਯਕਦਮ ਹੀ। ਅਤੇ ਟਰੱਕ ਵਾਲਾ ਟਰੱਕ ਛੱਡ ਕੇ ਭੱਜ ਗਿਆ। ਅਤੇ ਉਸ ਤੋਂ ਬਾਅਦ ਮੇਰੇ ਨਾਲ ਦਿਆਂ ਨੂੰ ਉਹਨੇ, ਮੇਰੇ ਨਾਲ ਦਾ ਜਿਹੜਾ ਮੁੰਡਾ ਸੀ ਉਹ ਤਾਂ ਠੀਕ ਸੀਗਾ, ਉਹਨੇ ਫੋਨ ਕੀਤਾ ਮੇਰੇ ਨਾਲ ਦਿਆਂ ਨੂੰ ਵੀ ਹਾਂ ਵੀ ਇੱਦਾਂ ਕਰਕੇ ਅਸ਼ਵਨੀ ਵੀ ਨਾਲ ਇੱਦਾਂ ਹੋ ਗਿਆ ਆ, ਵੀ ਜਲਦੀ ਆਓ। ਉਹ ਆਏ, ਉਹਨਾਂ ਨੇ ਦੇਖਿਆ ਅਤੇ ਉਹ ਵੀ ਹੱਕੇ ਬੱਕੇ ਰਹਿ ਗਿਆ, ਚੌਂਕ ਗਿਆ ਉਹ ਵੀ। ਉਹਨਾਂ ਤੋਂ ਵੀ ਰਿ ਉਹਨਾਂ ਦਾ ਵੀ ਰਿਐਕਸ਼ਨ ਦੇਖਣ ਵਾਲਾ ਸੀਗਾ ਵੀ ਇਹ ਕੀ ਹੋ ਗਿਆ। ਅਤੇ ਉਹਨਾਂ ਨੇ ਜਾਂ ਉੱਥੇ ਐਂਬੂਲੈਂਸ ਮੌਜੂਦ ਹੁੰਦੀ ਹੈ ਚੌਵੀ ਘੰਟੇ ਟੂਲ ਪਲਾਜ਼ਾ 'ਤੇ, ਉਹ ਯਕਦਮ ਉਹਨਾਂ ਨੇ ਐਂਬੂਲੈਂਸ ਵਾਲੇ ਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਆਪਣੇ ਇੱਕ ਸਿਕਿਉਰਿਟੀ ਗਾਰਡ ਦੇ ਨਾਲ ਆਹ ਹਾਦਸਾ ਹੋ ਗਿਆ ਆ ਅਤੇ ਜਲਦੀ ਪਹੁੰਚ ਇੱਥੇ। ਪੰਜਾਂ ਮਿੰਟਾਂ 'ਚ ਐਂਬੂਲੈਂਸ ਆ ਗਈ ਤਾਂ ਮੈਨੂੰ ਡੀ ਐਮ ਸੀ ਲੈ ਜਾਂਦੇ ਆ। ਅਤੇ ਉਹਨੇ ਨੂੰ ਮੇਰੇ ਘਰ ਦੇ ਨਾਲ ਮੁੰਡੇ ਕਨੈਕਟ ਕਰਕੇ ਡੈਡੀ ਉਹਨਾਂ ਨੂੰ ਫੋਨ ਕਰ ਦਿੰਦੇ ਆ, ਅਤੇ ਮੇਰਾ ਇੱਕ ਜੀਜਾ ਜੀ ਆ ਕੁਲਵੰਤ, ਅਤੇ ਉਹਨਾਂ ਦਾ ਉੱਥੇ ਫ ਫਲੋਰ ਦੇ ਲਾਗੇ ਹੀ ਪਿੰਡ ਆ ਸੈਫਾਬਾਦ, ਅਤੇ ਉਹਨਾਂ ਨੂੰ ਵੀ ਮੇਰੇ ਭੈਣ ਹੁਣੀ ਫੋਨ ਕਰ ਦਿੰਦੇ ਆ ਵੀ ਇੱਦਾਂ ਕਰਕੇ ਸਾਨੂੰ ਫੋਨ ਆਇਆ ਵੀ ਅਸ਼ਵਨੀ ਨਾਲ ਹੋ ਗਿਆ ਆ ਆਪਣੇ ਨਾਲ। ਅਤੇ ਉਹ ਵੀ ਸ਼ੌਕਡ ਜਿਹਾ ਹੋ ਜਾਂਦੇ ਯਕਦਮ, ਕਹਿੰਦੇ ਚਲੋ ਮਾੜਾ ਮੋਟੀ ਸੱਟ ਲੱਗੀ ਹੋਊਗੀ। ਉਹ ਵੀ ਜਦੋਂ ਆਏ, ਉਹਨਾਂ ਨੇ ਉੱਥੇ ਆ ਕੇ ਦੇਖਿਆ ਵੀ ਮੈਨੂੰ ਜਾਨੂ ਡੀ ਐਮ ਸੀ ਹੋਸਪਿਟਲ ਲੁਧਿਆਣੇ ਲੈ ਗਏ ਸੀਗੇ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਨਾਲ ਦੇ ਮੇਰੇ ਮੁੰਡਿਆਂ ਨੇ ਉਹਨਾਂ ਨੂੰ ਫੋਟੋ ਦਿਖਾਈ ਵੀ ਇਸ ਤਰੀਕੇ ਦੇ ਨਾਲ ਇੱਦਾਂ ਹਾਦਸਾ ਹੋ ਗਿਆ ਵੀ, ਜਦੋਂ ਦੇਖੀ ਉਹਨਾਂ ਨੂੰ ਮਤਲਬ ਮੂੰਹ ਚੋਂ ਬੋਲ ਵੀ ਨਹੀਂ ਹੋਇਆ ਵੀ ਇਹ ਕੀ ਹੋ ਗਿਆ। ਅਤੇ ਮੈਨੂੰ ਉਹ ਵੀ ਮਤਲਬ ਇੱਕ ਸ਼ੌਕ ਦੇ ਵਿੱਚ ਚੱਲ ਜਾਂਦੇ ਵੀ ਇਹ ਕੀ ਹੋ ਗਿਆ ਯਕਦਮ ਹੀ, ਮਤਲਬ ਹੱਕੇ ਬੱਕੇ ਰਹਿ ਜਾਂਦੇ ਆ। ਫਿਰ ਉਹ ਯਕਦਮ ਜਾਂਦੇ, ਉਸ ਤੋਂ ਬਾਅਦ ਡੀ ਐਮ ਸੀ ਆਉਂਦੇ ਆ, ਮੈਂ ਹੋਸ਼ 'ਚ ਹੀ ਹੁੰਦਾ ਆ, ਮੈਂ ਬੇਹੋਸ਼ ਨਹੀਂ ਹੁੰਦਾ। ਮੈਂ ਕਿਹਾ ਵੀ ਡੈਡੀ ਹੁਣੀ ਵੀ ਆ ਗਿਆ, ਭਾਈ ਹੁਣੀ ਵੀ ਆ ਗਿਆ, ਮੈਂ ਕਿਹਾ ਇਹ ਗੱਲ ਹੋ ਗਈ ਆ। ਅਤੇ ਕਹਿੰਦੇ ਚਲੋ ਕੋਈ ਨਾ, ਹੋ ਜਾਊਗਾ ਸਾਰਾ ਕੁਛ ਸੈੱਟ। ਡੈਡੀ ਹੁਣੀ ਵੀ ਮੈਨੂੰ ਬੜਾ ਹੌਸਲਾ ਦਿੱਤਾ। ਮੈਂ ਕਿਹਾ ਡੈਡੀ ਕੋਈ ਨਾ, ਵੀ ਇੱਦਾਂ ਹੋ ਗਈ ਆ, ਲੱਤਾਂ ਫਿਸ ਗਈਆਂ ਆ। ਡੈਡੀ ਹੁਣੀ ਕਹਿੰਦੇ ਵੀ ਪੈਰ ਹਿਲਾ ਕੇ ਦਿਖਾ। ਮੈਂ ਪੈਰ ਆਪਣਾ ਹਿਲਾ ਕੇ ਦਿਖਾਈ ਦੋਨੀ। ਡੈਡੀ ਹੁਣੀ ਕਹਿੰਦੇ ਕੋਈ ਨਾ, ਤੂੰ ਘਾਬਰ ਨਾ, ਸਾਰਾ ਕੁਛ ਸੈੱਟ ਹੋ ਜਾਊਗਾ।
ਤਾਂ ਉਸ ਤੋਂ ਬਾਅਦ ਮੈਂ ਬਈ ਉੱਥੇ ਡਾਕਟਰਾਂ ਨਾਲ ਆਏ, ਡਾਕਟਰਾਂ ਨਾਲ ਗੱਲਬਾਤ ਹੋਈ ਬਈ ਇਹਨਾਂ ਨੂੰ ਪਹਿਲਾਂ ਉਹਨਾਂ ਦੱਸਿਆ ਵੀ ਵੈਂਟੀਲੇਟਰ 'ਤੇ ਰੱਖਣਾ ਪਊਗਾ, ਵੀ ਆਪਰੇਸ਼ਨ ਕਰਨਾ ਪਊਗਾ, ਦੇਖਦੇ ਹਾਂ ਉਸ ਤੋਂ ਬਾਅਦ ਸਾਰੇ ਜੋ ਵੀ ਹੈਗਾ ਆ ਵੀ ਉਸ ਤੋਂ ਬਾਅਦ ਦੱਸਿਆ ਜਾਊਗਾ ਵੀ ਫ੍ਰੈਕਚਰ ਕਿੰਨਾ ਕੁ ਆ, ਕਿੰਨਾ ਕੁ ਨਹੀਂ ਆ। ਫਿਰ ਉਹਨਾਂ ਨੇ ਟੀਕੇ ਟੂਕੇ ਲਾਏ, ਸਿਟੀ ਸਕੈਨਾਂ ਵਗੈਰਾ ਕੀਤੀਆਂ। ਚਲੋ ਮੈਨੂੰ ਟੀਕੇ ਲਾ ਕੇ ਉਦੋਂ ਬਾਅਦ ਬੇਹੋਸ਼ ਹੋ ਜਾਂਦਾ ਮੈਂ। ਫਿਰ ਅਗਲੇ ਦਿਨ ਆਪਰੇਸ਼ਨ ਕਰਦੇ ਆ। ਆਪਰੇਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਵੈਂਟੀਲੇਟਰ 'ਤੇ ਰੱਖਤਾ, ਸਕੰਜੇ ਪਾ ਤੇ ਦੋਨਾਂ ਲੱਤਾਂ ਨੂੰ। ਸਕੰਜੇ ਪਾਉਣ ਤੋਂ ਬਾਅਦ ਆਈ ਸੀ ਯੂ ਦੇ ਵਿੱਚ ਮੈਨੂੰ ਰੱਖਿਆ ਗਿਆ ਕਾਫੀ ਦਿਨ, ਦਸ ਬਾਰਾਂ ਦਿਨ ਮੈਨੂੰ ਤਾਂ ਰੱਖਿਆ ਗਿਆ। ਅਤੇ ਸਕੰਜੇ ਪਾ ਤੇ ਜਦੋਂ ਮੈਨੂੰ ਤੀਆ ਕੁ ਦਿਨ ਹੁੰਦਾ ਉੱਥੇ, ਦੂਆ ਤੀਆ ਦਿਨ ਲੱਤ ਮੇਰੀ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਸੱਜੀ। ਅਤੇ ਡਾਕਟਰ ਕਹਿੰਦੇ ਬਈ ਬਹੁਤ ਔਖਾ ਆ, ਬਈ ਜੇ ਤੁਹਾਨੂੰ ਡੈਡੀ ਉਹਨਾਂ ਨੂੰ, ਭਾਈ ਹੁਣੀ ਸਾਰੇ ਉੱਥੇ ਸੀਗੇ, ਉਹਨਾਂ ਨੇ ਕਿਹਾ ਵੀ ਜੇ ਤਾਂ ਤੁਹਾਨੂੰ ਮੁੰਡੇ ਦੀ ਜਾਨ ਚਾਹੀਦੀ ਆ ਤਾਂ ਬਈ ਆਪਾਂ ਨੂੰ ਲੱਤ ਕੱਟਣੀ ਪੈਣੀ ਆ। ਜਦੋਂ ਉਹਨਾਂ ਨੂੰ ਡੈਡੀ ਉਹਨਾਂ ਨੂੰ ਇਹ ਗੱਲ ਸੁਣਨ ਨੂੰ ਮਿਲੀ ਆ, ਉਹ ਤਾਂ ਤੁਹਾਨੂੰ ਵੀ ਪਤਾ ਆ ਵੀ ਕਿਸੇ ਦਾ ਮਾਂ ਪਿਓ ਦਾ ਰਿਐਕਸ਼ਨ ਕੀ ਹੋ ਸਕਦਾ ਆ ਜਦੋਂ ਉਹਨਾਂ ਨੂੰ ਆਹ ਗੱਲ ਪਤਾ ਲੱਗੇ ਬਈ ਚੰਗਾ ਭਲਾ ਮੁੰਡਾ ਸਾਡੇ ਦਾ ਇੱਦਾਂ ਹੋ ਜਾਣੀ ਆ ਉਹਦੇ ਨਾਲ। ਅਤੇ ਉਹ ਡਾਕਟਰ ਨੇ ਦਿੱਤੇ ਸਿਰਫ ਪੰਜ ਮਿੰਟ, ਕਹਿੰਦੇ ਸਾਡੇ ਕੋਲ ਬਸ ਥੋੜ੍ਹਾ ਕੁ ਟਾਈਮ ਹੀ ਆ, ਜਲਦੀ ਸਾਨੂੰ ਦੱਸੋ ਬਈ ਜੇ ਤੁਸੀਂ ਮੁੰਡੇ ਦੀ ਜਾਨ ਬਚਾਉਣੀ ਆ ਤਾਂ ਤੁਹਾਡੀ ਲੱਤ ਮੁੰਡੇ ਦੀ ਕੱਟਣੀ ਪੈਣੀ ਆ। ਉਸ ਤੋਂ ਬਾਅਦ ਲੱਤ ਕੱਟਦੀ, ਕੱਟਣ ਤੋਂ ਬਾਅਦ ਮੈਨੂੰ ਦੱਸ ਮੈਨੂੰ ਪਹਿਲਾਂ ਦੱਸਿਆ ਉਹਨਾਂ ਨੇ ਅਤੇ ਵੀ ਇੱਦਾਂ ਦਾ ਕਰਕੇ ਤੁਹਾਨੂੰ ਡਾਕਟਰ ਕਹਿੰਦੇ। ਮੈਂ ਕਿਹਾ ਡੈਡੀ ਕੋਈ ਚੱਕਰ ਨਹੀਂ ਹੈਗਾ ਵੀ ਮੈਨੂੰ ਮੈਨੂੰ ਸੌਖਾ ਕਰੋ, ਮੇਰਾ ਬੜਾ ਔਖਾ ਆ, ਬਈ ਦਰਦ ਬਹੁਤ ਹੀ ਤਕਲੀਫ ਮੇਰੇ ਤੋਂ ਜਰ ਨਹੀਂ ਹੋ ਰਹੀ ਸੀ। ਤਾਂ ਉਹਨਾਂ ਨੇ ਮੇਰੀ ਲੱਤ ਦਿੱਤੀ ਕੱਟ, ਫਿਰ ਆਈ ਆਈ ਸੀ ਯੂ ਵਿੱਚ ਰਿਹਾ। ਉਸ ਤੋਂ ਬਾਅਦ ਕਾਫੀ ਉੱਥੇ ਟਰੀਟਮੈਂਟ ਚੱਲਿਆ, ਬੜੇ ਦਰਦਨਾਕ ਪੱਟੀਆਂ, ਬਹੁਤ ਦਰਦ ਸਹਿਆ, ਬਹੁਤ ਕੁਛ ਸਹਿਣਾ ਪਿਆ, ਬਹੁਤ ਯਾਨੀ ਕਿ ਦੋ ਮਹੀਨੇ ਦੇ ਕਰੀਬ ਮੈਂ ਦਾਖਲ ਰਿਹਾ ਉੱਥੇ। ਉਸ ਤੋਂ ਬਾਅਦ ਵੀ ਜਾ ਕੇ ਹੁਣ ਚਾਰ ਪੰਜ ਵਾਰ ਦਾਖਲ ਹੋ ਚੁੱਕੇ ਹਾਂ। ਬੜਾ ਮਤਲਬ ਭਾਈ ਮਾੜਾ ਟਾਈਮ ਦੇਖਿਆ ਅਤੇ ਅੱਜ ਆਹ ਖੜ੍ਹਾ ਹਾਂ ਮਾੜਾ ਮੋਟਾ ਤੁਹਾਡੇ ਸਾਹਮਣੇ ਆ। ਅਤੇ ਚਲੋ ਬਾਬਾ ਜੀ ਦੀ ਉਹ ਕਿਰਪਾ ਹੀ ਆ ਬਈ ਜਿਹੜਾ ਉਹਨਾਂ ਨੇ ਇਸ ਦੁਨੀਆ 'ਤੇ ਰੱਖਿਆ ਅਤੇ ਹੌਸਲਾ ਵੀ ਦਿੱਤਾ। ਅੱਜ ਵੀ ਮੈਨੂੰ ਕਈ ਮੈਸੇਜ ਕਰਦੇ ਆ ਸੋਸ਼ਲ ਮੀਡੀਆ 'ਤੇ ਵੀ ਭਾਜੀ ਤੁਸੀਂ ਬਹੁਤ ਹੌਸਲੇ ਵਾਲੇ ਆ, ਤੁਸੀਂ ਇੱਦਾਂ ਆ। ਪਰ ਮੈਂ ਇੱਕੋ ਹੀ ਉਹਨਾਂ ਨੂੰ ਸਭ ਨੂੰ ਕਹਿਣਾ ਚਾਹੁੰਦਾ ਆ ਵੀ ਇਹ ਹੌਸਲਾ ਬੰਦੇ 'ਚ ਬੰਦਾ ਨਹੀਂ ਲੈ ਕੇ ਆਉਂਦਾ, ਜੇ ਉਹ ਜੇ ਦੁੱਖ ਮਾਲਕ ਲੈ ਕੇ ਆਉਂਦਾ ਆ ਨਾ, ਤਾਂ ਹੌਸਲਾ ਵੀ ਉਹ ਮਾਲਕ ਹੀ ਲੈ ਕੇ ਆਉਂਦਾ ਆ।
ਜੀ ਮਾਤਾ ਜੀ, ਤੁਹਾਡੇ ਦਿਲ ਤੇ ਕੀ ਬੀਤਦੀ ਪਈ ਸੀ ਉਸ ਟਾਈਮ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਵਾ, ਉਹਦੀਆਂ ਲੱਤਾਂ ਫਿਸ ਗਈਆਂ ਨੇ?
ਰਾਤ ਦੇ ਢਾਈ ਵਜੇ ਜਦ ਸਾਨੂੰ ਫੋਨ ਆਇਆ, ਇਹਦੇ ਪਾਪਾ ਨੂੰ ਗੁਆਂਢੀਆਂ ਦੇ ਮੁੰਡੇ ਨੂੰ ਫੋਨ ਕੀਤਾ, ਕਹਿੰਦੇ ਇੱਦਾਂ ਕੰਮ ਚਾਜ ਮੈਨੂੰ ਸੱਟ ਲੱਗ। ਪਰ ਸਾਡੇ ਕੋਲੋਂ ਉਸ ਟਾਈਮ ਸਾਨੂੰ ਤਾਂ ਜਿੰਦਾ ਵੀ ਨਹੀਂ ਸਾਡੇ ਕੋਲ ਖੁੱਲ੍ਹਦਾ ਜਿਸ ਟਾਈਮ ਸਾਨੂੰ ਪਤਾ ਲੱਗਾ। ਤਾਂ ਅਸੀਂ ਕਿਹਾ ਵੀ ਚੱਲ ਥੋੜ੍ਹੀ ਬਹੁਤੀ ਸੱਟ ਲੱਗ ਗਈ ਹੋਣੀ ਆ, ਵੀ ਉਹ ਕਹਿੰਦੇ ਹੁਣ ਧੁੰਦ ਬਹੁਤ ਪਈ ਆ, ਵੀ ਚੱਲ ਕੋਈ ਨਹੀਂ ਪੱਟੀਆਂ ਕਰਾ ਕੇ ਘਰ ਨੂੰ ਲੈ ਜਾਂਦੇ ਆ। ਪਰ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇੰਨੀ ਸੱਟ ਲੱਗ ਗਈ।
ਜੀ।
ਤਾਂ ਇਹ ਨਹੀਂ ਵੀ ਉੱਥੇ ਡੈਡੀ ਪਹੁੰਚੇ ਜਦੋਂ ਤੋਂ ਉਹਨੇ ਵੀ ਫੋਨ ਕੀਤਾ ਸੀ ਤਾਂ ਕਹਿੰਦੇ ਵੀ ਮੁੰਡੇ ਨਾਲ ਆਪਣੀ ਮੰਮੀ ਨਾਲ ਮਾੜੀ ਜਿਹੀ ਗੱਲ ਕਰ। ਇਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਮੰਮੀ ਮੈਂ ਠੀਕ ਆ। ਮੈਂ ਕਿਹਾ ਚੱਲ ਕੋਈ ਨਹੀਂ, ਵੀ ਥੋੜ੍ਹੀ ਬਹੁਤ ਸੱਟ ਲੱਗ ਗਈ ਆ, ਚੱਲ ਕੋਈ ਨਹੀਂ ਆਰਾਮ ਆ ਜਾਊਗਾ। ਫਿਰ ਜੇ ਜਦੋਂ ਦਿਨ ਹੌਲੀ ਹੌਲੀ ਵੱਧਦੇ ਗਏ, ਇਹਦੇ ਤਾਂ ਦਿਨ ਚੜ੍ਹ ਗਿਆ, ਫਿਰ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ। ਕਹਿੰਦਾ ਥੋੜ੍ਹੀ ਜਿਹੀ ਸੱਟ ਲੱਗੀ ਲੱਤਾਂ 'ਤੇ ਹੀ ਆ। ਮੈਨੂੰ ਤਾਂ ਜਾਣੀ ਕਿ ਚੌਥੇ ਪੰਜਵੇਂ ਦਿਨ ਦੱਸਿਆ ਹੀ, ਲੱਤ ਦਿਨ ਕੱਟ ਦਿੱਤੀ ਸੀ ਉਦੋਂ ਮੈਨੂੰ ਬਾਅਦ ਵਿੱਚ ਦੱਸਿਆ।
ਜੀ।
ਫਿਰ ਮੇਰਾ ਵੱਡਾ ਜਵਾਈ ਆਇਆ, ਉਹਨੇ ਆਣ ਕੇ ਮੈਨੂੰ ਦੱਸਿਆ ਵੀ ਮੰਮੀ ਨੂੰ ਮਿਲਣ ਜਾਣਾ ਅੱਜ ਮੈਂ। ਤਾਂ ਉਹਨੇ ਫਿਰ ਜਦ ਮੈਂ ਕਿਹਾ ਤੂੰ ਕਾਹਤੋਂ ਆਇਆ, ਵੀ ਮੁੰਡੇ ਕੋਲ ਰਹਿੰਦਾ ਤਾਂ ਤੂੰ ਨਾ ਆਉਂਦਾ। ਕਹਿੰਦਾ ਨਹੀਂ ਮੈਂ ਤੁਹਾਨੂੰ ਮਿਲਣਾ ਮੰਮੀ। ਉਹਨੇ ਫਿਰ ਆਣ ਕੇ ਮਾੜੀ ਜਿਹੀ ਗੱਲ ਕੀਤੀ ਮੇਰੇ ਨਾਲ। ਮੈਨੂੰ ਕੋਈ ਪਤਾ ਨਹੀਂ ਹੈ ਕਿ ਚਾਰ ਪੰਜ ਦਿਨ ਮੈਨੂੰ ਕੋਈ ਪਤਾ ਨਹੀਂ ਵੀ ਲੱਤ ਸੱਟ ਲੱਗੀ ਦਾ ਪਤਾ ਮੈਨੂੰ, ਲੱਤ ਕੱਟੀ ਦਾ ਕੋਈ ਪਤਾ ਨਹੀਂ।
ਜੀ। ਤੇ ਜਦੋਂ ਤੁਹਾਨੂੰ ਪਤਾ ਲੱਗਾ ਕਿ ਬੇਟੇ ਮੇਰੀ ਲੱਤ ਕੱਟ ਦਿੱਤੀ, ਕੱਲਾ ਕੱਲਾ ਪੁੱਤ ਏ ਤੁਹਾਡਾ?
ਉਸ ਟਾਈਮ ਮੈਨੂੰ ਨਾ ਸੁਰਤ ਆਈ, ਮੈਨੂੰ ਤਾਂ ਕਿ ਦਸ ਗਿਆਰਾਂ ਵਜੇ ਸੁਰਤ ਆਈ, ਰਾਤ ਦੇ ਬਾਰਾਂ ਵਜੇ ਟੀਕਾ ਟੂਕੇ ਦੋ ਲਵਾਏ, ਪਰ ਮੈਨੂੰ ਕੋਈ ਪਤਾ ਨਹੀਂ।
ਜੀ।
ਇੰਨੀ ਮੈਨੂੰ ਪਤਾ ਲੱਗ ਗਿਆ ਵੀ ਲੱਤ ਕੱਟੀ ਆ। ਇਹ ਕੁੜੀਆਂ ਨੇ ਵੀ ਤਾਂ ਮੇਰੀ ਇੱਥੇ ਮੇਰਾ ਜਵਾਈ ਵੀ ਆਇਆ ਸੀ, ਉਹਨੇ ਵੀ ਮੇਰੇ ਨਾਲ ਗੱਲ ਕੀਤੀ। ਮੈਨੂੰ ਕੋਈ ਪਤਾ ਨਹੀਂ ਹੈਗਾ ਬਈ ਕਿੱਥੇ ਕੀ ਹੋਇਆ ਕੀ ਨਹੀਂ ਹੋਇਆ। ਬਸ ਯਕਦਮ ਹੀ ਮੈਂ ਆਪਣੇ ਆਪ ਨੂੰ ਮੈਂ ਬੇਹੋਸ਼ ਜਿਹੀ ਹੋ ਗਈ, ਪਤਾ ਨਹੀਂ ਮੈਨੂੰ ਕੋਈ ਵੀ ਜਦ ਪਤਾ ਲੱਗਾ ਮੈਨੂੰ।
ਜੀ। ਤੁਹਾਡੇ ਮਨ ਤੇ ਕੀ ਬੀਤੀ ਸੀ? ਦੋ ਭੈਣਾਂ ਦਾ ਇਕਲੌਤਾ ਭਰਾ ਵਾ, ਜਦੋਂ ਤੁਹਾਨੂੰ ਪਤਾ ਲੱਗਾ ਕਿ ਵੀਰ ਜੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਵਾ, ਲੱਤ ਕੱਟਣ ਦੇ ਤੱਕ ਵੀ ਡਾਕਟਰਾਂ ਨੇ ਕਹਿ ਦਿੱਤਾ ਸੀ?
ਸਾਡਾ ਜ਼ਮੀਨ ਆਸਮਾਨ ਇੱਕ ਹੀ ਹੋ ਗਿਆ ਸੀ ਜਿਸ ਟਾਈਮ ਸਾਨੂੰ ਪਤਾ ਚੱਲਿਆ ਸੀਗਾ। ਬਹੁਤ ਹੀ ਜ਼ਿਆਦਾ ਸਾਡੇ ਘਰ ਦੀ ਜਿਹੜੀ ਹਾਲਤ ਹੈ ਨਾ ਉਸ ਟਾਈਮ, ਮਤਲਬ ਕਿ ਕੋਈ ਸ਼ਬਦਾਂ 'ਚ ਅਸੀਂ ਬਿਆਨ ਨਹੀਂ ਕਰ ਸਕਦੇ ਉਸ ਟਾਈਮ ਨੂੰ, ਕਿਉਂਕਿ ਉਹ ਟਾਈਮ ਬਹੁਤ ਸਾਡੇ ਲਈ ਕ੍ਰਿਟੀਕਲ ਟਾਈਮ ਸੀਗਾ ਅਤੇ ਬਹੁਤ ਮਾੜਾ ਟਾਈਮ। ਮਤਲਬ ਜੇ ਅੱਜ ਵੀ ਅਸੀਂ ਉਸ ਨੂੰ ਮਤਲਬ ਚੇਤੇ ਕਰਦੇ ਹਾਂ ਨਾ ਤਾਂ ਸਾਡਾ ਰੋਣਾ ਨਿਕਲ ਜਾਂਦਾ ਉਹਨੂੰ ਚੇਤੇ।
ਜੀ।
ਬਹੁਤ ਜ਼ਿਆਦਾ ਸਾਨੂੰ ਔਖਾ ਹੁੰਦਾ, ਬਹੁਤ ਜ਼ਿਆਦਾ। ਉਹ ਟਾਈਮ ਅਸੀਂ ਭੁੱਲ ਨਹੀਂ ਸਕਦੇ। ਸਾਡੇ ਲਈ ਅੱਜ ਵੀ ਉਹ ਇੱਦਾਂ ਲੱਗਦਾ ਵੀ ਜਿੱਦਾਂ ਕੱਲ੍ਹ ਹੀ ਉਹ ਹਾਦਸਾ ਹੋਇਆ ਹੁੰਦਾ।
ਜੀ। ਤੁਹਾਡੇ ਵੀ ਸੁਪਨੇ ਹੋਣਗੇ ਕਿ ਸਾਡਾ ਵੀਰ ਵੱਡਾ ਹੋਵੇਗਾ, ਕਮਾਵੇਗਾ। ਹੁਣ ਜਦੋਂ ਇਸ ਹਾਲਾਤਾਂ ਦੇ ਵਿੱਚ ਦੇਖਦੇ ਹੋ ਤੇ ਕਿਵੇਂ ਸੰਭਾਲਦੇ ਹੋ ਫਿਰ ਆਪਣੇ ਆਪ ਨੂੰ?
ਬਹੁਤ ਔਖਾ ਦਿਨ ਰਾਤ ਦੇ ਲਾ ਵੀ ਬਾਰ੍ਹਵੇਂ ਮਹੀਨੇ ਸਾਲ ਹੋ ਗਿਆ, ਉੱਪਰ ਆ ਮਹੀਨੇ ਦੇ ਲਾ ਜਾਂਦੇ ਆ ਵੀ ਸਾਨੂੰ ਦਿਨ ਰਾਤ ਅਸੀਂ ਮਰ ਮਰ ਕੇ ਜੀਂਦੇ ਆ। ਇਹ ਡੈਡੀ ਤਾਂ ਮੈਂ ਇਹਨੂੰ ਸਾਰੀ ਰਾਤ ਅਲੱਦ ਚੱਕ ਖੜਾ ਕਰ ਪਾ ਬਾਥਰੂਮ ਕਰਾ, ਸਾਰਾ ਹੀ ਕੁਛ।
ਜੀ।
ਬਹੁਤ ਸਾਲ ਹੋ ਗਿਆ, ਪੌਣੇ ਦੋ ਸਾਲ ਹੋ ਗਿਆ ਸਾਨੂੰ ਕਰਦਿਆਂ ਨੂੰ। ਦਿਨ ਰਾਤ ਮਰ ਕੇ ਜੀਨੇ, ਦਿਨ ਦਿਨ ਵੀ ਤਾਂ ਰਾਤ ਵੀ ਮਰ ਮਰ ਕੇ ਜੀਨੇ ਆ। ਵੀ ਇੱਦਾਂ ਦਾ ਪੁੱਤ ਸੋਨਿਆ ਕਾ ਪਾਲਿਆ, ਸਾਡਾ ਤਾਂ ਕੀ ਬਣਿਆ। ਅਸੀਂ ਸੌਖ ਲੈਣਾ ਸੀ, ਅਸੀਂ ਦੁੱਖ ਦੇਖਦੇ ਆ।
ਜੀ। ਤੁਹਾਡੇ ਮਨ ਤੇ ਕੀ ਬੀਤਦੀ ਆ ਫਿਰ ਜਦੋਂ ਤੁਹਾਨੂੰ ਪਤਾ- ਤੁਹਾਡੇ ਵੀਰ ਜੀ ਕਮਾਵੇਗਾ, ਪੈਸੇ ਦੇਗਾ, ਘਰੇ ਮਾਪੇ ਨੂੰ ਸਾਂਭੇਗਾ, ਇਕਲੌਤਾ ਪੁੱਤ ਏ ਮਾਪੇ ਦਾ?
ਬਹੁਤ ਹੁੰਦਾ ਫੀਲ, ਕਿਉਂਕਿ ਕੁਛ ਸੁਪਨੇ ਭੈਣਾਂ ਨੇ ਨਾ ਭਰਾ ਦੇ ਸਿਰ 'ਤੇ ਵੀ ਦੇਖੇ ਹੁੰਦੇ ਆ ਵੀ ਸਾਡੇ ਭਰਾ ਨੇ ਸਾਡੀ ਇਹ ਖੁਆਇਸ਼ਾਂ ਪੂਰੀਆਂ ਕਰਨੀਆਂ ਆ। ਅਤੇ ਜਦੋਂ ਇਹ ਬਾਹਰ ਸੀਗਾ, ਉੱਥੇ ਵੀ ਬਿਮਾਰ ਹੋ ਗਿਆ ਸੀਗਾ, ਬਿਮਾਰ ਹੋ ਕੇ ਆਇਆ ਅਤੇ ਉਦੋਂ ਵੀ ਸਾਨੂੰ ਬਹੁਤ ਜ਼ਿਆਦਾ ਸੀ। ਸਾਨੂੰ ਇਹਦੇ ਤੋਂ ਚੀਜ਼ਾਂ ਦੀ ਐਕਸਪੈਕਟੇਸ਼ਨ ਨਹੀਂ, ਸਾਨੂੰ ਬਸ ਇਹ ਸੀਗਾ ਵੀ ਤੰਦਰੁਸਤ ਰਵੇ। ਤਾਂ ਹੀ ਇਹਨੂੰ ਬਾਹਰ ਜਦੋਂ ਬਿਮਾਰ ਹੋਇਆ ਤਾਂ ਇੱਧਰ ਬੁਲਾ ਲਿਆ ਸੀ ਵੀ ਚਲੋ ਇਹ ਠੀਕ ਹੋ ਜਾਵੇ ਇੱਧਰ ਆ ਕੇ। ਅਤੇ ਇਹ ਨਹੀਂ ਸੀ ਪਤਾ ਵੀ ਇੱਕ ਹਾਦਸੇ ਨੇ ਪੂਰੀ ਲਾਈਫ ਹੀ ਚੇਂਜ ਕਰ ਦੇਣੀ ਆ। ਅਤੇ ਸੁਪਨਿਆਂ ਦੀ ਤਾਂ ਗੱਲ ਕੀ ਕਰੀਏ ਹੁਣ, ਕੋਈ ਲਫ਼ਜ਼ ਨਹੀਂ ਇਸ ਬਾਰੇ ਤਾਂ।
ਫਾਦਰ ਸਾਹਿਬ ਤੁਹਾਡੇ ਕੀ ਕਰਦੇ ਨੇ ਵੀਰ ਜੀ?
ਡੈਡੀ ਹੁਣੀ ਬਸ ਕੁਛ ਨਹੀਂ, ਪਹਿਲਾਂ ਬਾਹਰ ਹੁੰਦੇ ਸੀਗੇ, ਉਹਨਾਂ ਨੂੰ ਵੀ ਚਾਰ ਪੰਜ ਕੁ ਸਾਲ ਹੋ ਗਏ ਆ ਵੀ ਇੰਡੀਆ ਗਏ ਸੀਗੇ, ਤੇ ਉਸ ਤੋਂ ਬਾਅਦ ਮੈਂ ਗਿਆ ਸੀ, ਤੁਹਾਨੂੰ ਦੱਸਿਆ ਜਿੱਦਾਂ ਮੈਂ ਬਿਮਾਰ ਹੋ ਕੇ ਵਾਪਸ ਆ ਗਿਆ ਸੀ। ਡੈਡੀ ਹੁਣੀ ਹੁਣ ਕੁਛ ਨਹੀਂ, ਬਸ ਇੱਕ ਦੋ ਮੱਝਾਂ ਰੱਖੀਆਂ ਆ, ਉਹਨਾਂ ਨੂੰ ਪੱਠੇ ਪਾ ਲੈਂਦੇ, ਉਹ ਵੀ ਠੀਕ ਨਹੀਂ ਰਹਿੰਦੇ ਹੈਗੇ। ਉਹਨਾਂ ਨੂੰ ਵੀ ਪਿੱਛੇ ਥੋੜ੍ਹਾ ਜਿਹਾ ਬ੍ਰੇਨ ਅਟੈਕ ਆ ਗਿਆ ਅਤੇ ਉਹਨਾਂ ਦੀ ਦਵਾਈ ਚੱਲਦੀ ਆ, ਬਸ ਇੱਦਾਂ ਹੀ ਭਾਜੀ ਬਸ ਚੱਲੀ ਜਾਂਦਾ ਆ। ਥੋੜ੍ਹਾ ਕੁਛ ਆਪਣੇ ਰਿਸ਼ਤੇਦਾਰ ਹੈਗੇ ਆ ਵੀ ਜਿਹੜਾ ਮਾੜਾ ਮੋਟਾ ਵੀ ਹੈਲਪ ਕਰਦੇ ਆ, ਵੀ ਚਲੋ ਉਹਨਾਂ ਨਾਲ ਉਹਨਾਂ ਦੇ ਨਾਲ ਮਾੜਾ ਮੋਟਾ ਰੋਟੀ ਪਾਣੀ ਦਾ ਘਰ-ਬਾਰ ਚੱਲੀ ਜਾਂਦਾ ਸਾਰਾ। ਅਤੇ ਬਾਕੀ ਮੈਂ ਇੱਦਾਂ ਆ ਵੀ ਹੁਣ ਮੈਂ ਤਾਂ ਕੁਛ ਕਰਨ ਲਾਇਕ ਹਾਲੇ ਨਹੀਂ ਹੈਗਾ। ਫਿਰ ਮੈਂ ਇੱਕ ਸੋਸ਼ਲ ਮੀਡੀਆ ਆਪਣਾ ਸ਼ੁਰੂ ਕੀਤਾ, ਫਲੋਪ ਗੱਭਰੂ ਦੇ ਨਾਂ 'ਤੇ YouTube ਦਾ ਚੈਨਲ, ਵੀ ਮੈਂ ਕਿਹਾ ਚਲੋ ਹਰੇਕ ਨੂੰ ਇੱਕ ਉਮੀਦ 'ਤੇ ਕਰਦਾ ਨਾ ਵੀ ਚਲੋ ਵੀ ਇੱਕ ਵੀ ਆਪਣਾ ਕੁਛ ਸ਼ੁਰੂ ਕਰਦੇ। ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਤਾਕਤ ਆ, ਵੀ ਆਪਾਂ ਉਹਦੇ ਰਾਹੀਂ ਆਪਣੀ ਇੱਕ ਕਮਾਈ ਦਾ ਸਾਧਨ ਵੀ ਬਣਾ ਸਕਦੇ ਹਾਂ ਅਤੇ ਆਪਣੀ ਅੱਗੇ ਵਾਲੀ ਜ਼ਿੰਦਗੀ ਨੂੰ ਜਿੱਦਾਂ ਹੈਗੀ ਆ ਅਤੇ ਲੋਕਾਂ ਨੂੰ ਦਿਖਾ ਸਕਦੇ ਹਾਂ, ਕੋਈ ਮੋਟੀਵੇਸ਼ਨ ਬਣ ਸਕਦੇ ਹਾਂ। ਮੇਰਾ ਸਭ ਤੋਂ ਵੱਡਾ ਇਹ ਸੀਗਾ ਰੀਜਨ ਵੀ ਮੈਨੂੰ ਕਿਸੇ ਪੈਸੇ ਦਾ ਨਹੀਂ, ਮੈਨੂੰ ਇਹ ਚੀਜ਼ ਦਾ ਨਹੀਂ ਸੀ, ਮੈਨੂੰ ਇਹ ਸੀਗਾ ਵੀ ਮੈਂ ਚਲੋ ਰੱਬ ਵੱਲੋਂ ਕਹਿ ਲਓ ਮੇਰੇ 'ਚ ਹੌਸਲਾ ਆ, ਬਾਬਾ ਜੀ ਦੀ ਕਿਰਪਾ ਆ ਵੀ ਇੱਕ ਹੌਸਲਾ ਜਿਹਾ ਹੈਗਾ ਆ। ਐਡਾ ਕੁਛ ਹੋਣ ਤੋਂ ਬਾਅਦ ਵੀ ਮੈਨੂੰ ਸੀਗਾ ਵੀ ਮੇਰੇ ਵਾਂਗੂ ਹੋਰ ਵੀ ਬਹੁਤ ਲੋਕੀ ਦੁਖੀ ਹੋਣਗੇ, ਮੇਰੇ ਤੋਂ ਵੀ ਜ਼ਿਆਦਾ ਔਖੇ ਹੋਣਗੇ, ਵੀ ਸ਼ਾਇਦ ਮੈਂ ਕਿਸੇ ਲਈ ਮੋਟੀਵੇਸ਼ਨ ਬਣ ਸਕਾਂ, ਵੀ ਵੀ ਹੈਲਪ ਹੋ ਸਕਦੀ ਹੈ ਕਿਸੇ ਨੂੰ, ਵੀ ਹਾਂ ਵੀ ਉਹ ਵੀ ਇੱਕ ਇੱਦਾਂ ਦੇ ਟਾਈਮ 'ਚੋਂ ਨਿਕਲਿਆ ਅਤੇ ਅੱਜ ਆਹ ਵੀ ਟਾਈਮ ਦੇ ਵਿੱਚ ਹੈਗਾ ਆ, ਚੰਗੀ ਭਲੀ ਲਾਈਫ ਸੀ, ਬਹੁਤ ਵਧੀਆ ਸੀ ਜ਼ਿੰਦਗੀ, ਹੈ ਨਾ। ਵੀ ਤਾਂ ਮੈਂ ਇੱਕ ਇਹ ਸੋਸ਼ਲ ਮੀਡੀਆ ਸ਼ੁਰੂ ਕੀਤਾ ਸੀ ਵੀ ਚਲੋ ਮੇਰੇ ਵੱਲ ਦੇਖ ਕੇ ਦੂਜੇ ਨੂੰ ਕਿਸੇ ਨੂੰ ਬਹੁਤ ਜਾਣੀ ਮੈਨੂੰ ਮੈਸੇਜ ਆਉਂਦੇ ਵੀ ਆ ਭਾਈ ਤੁਸੀਂ ਬਹੁਤ ਹੌਸਲੇ ਵਾਲੇ ਆ, ਬਈ ਤੁਹਾਡੇ ਵੱਲ ਦੇਖ ਕੇ ਸਾਨੂੰ ਹਿੰਮਤ ਮਿਲਦੀ ਹੈ ਜਾਂ ਕਿੱਦਾਂ। ਅਤੇ ਮੈਨੂੰ ਵੀ ਆਪਣੇ ਆਪ ਨੂੰ ਬਹੁਤ ਵਧੀਆ ਫੀਲ ਕਰਦਾ ਆ ਵੀ ਚਲੋ ਮੈਂ ਵੀ ਕਿਸੇ ਦੇ ਲਾਈਫ ਵਿੱਚ ਕੋਈ ਹਿੱਸਾ ਬਣ ਸਕਦਾ ਆ, ਉਹਨਾਂ ਦਾ ਹੌਸਲਾ ਬਣ ਸਕਦਾ ਆ। ਅਤੇ ਬਾਕੀ ਭਾਜੀ ਇਨਸਾਨੀਅਤ ਜੇ ਦੁਨੀਆ 'ਤੇ ਮੈਂ ਦੇਖੀ ਆ ਵੀ ਹੈ ਨਹੀਂ ਗੀ, ਕਿਉਂਕਿ ਐਕਸੀਡੈਂਟ ਹੋਣ ਤੋਂ ਬਾਅਦ ਹੀ ਮੈਨੂੰ ਪਤਾ ਲੱਗਾ ਬਈ ਕਹਿ ਪਹਿਲਾਂ ਪਹਿਲਾਂ ਲੋਕ ਕੁਛ ਹੁੰਦੇ ਆ ਅਤੇ ਬਾਅਦ 'ਚ ਕੁਛ ਹੁੰਦੇ ਆ। ਕਿਉਂਕਿ ਮੈਂ ਲੱਗਾ ਸੀ ਟੂਲ ਪਲਾਜ਼ਾ 'ਤੇ, ਉੱਥੇ ਮੇਰਾ ਐਕਸੀਡੈਂਟ ਹੋਇਆ। ਉਹਨਾਂ ਨੂੰ ਚਾਹੀਦਾ ਪਿਆ ਪਹਿਲਾਂ ਉਹ ਕਹਿੰਦੇ ਵੀ ਤੇਰੇ ਨਾਲ ਖੜ੍ਹੇ ਆ ਸਾਰੇ ਜਿੰਨੇ ਵੀ ਉੱਥੇ ਦਾ ਸਟਾਫ ਆ, ਬਈ ਤੇਰੇ ਨਾਲ ਆ, ਫਿਕਰ ਨਾ ਕਰੀਂ, ਬਈ ਅਸੀਂ ਤੇਰਾ ਸਾਰਾ ਇਲਾਜ ਕਰਾਵਾਂਗੇ, ਹੁਣ ਜੋ ਦੁੱਖ ਆ ਗਿਆ ਤੈਨੂੰ ਉਹ ਤਾਂ ਅਸੀਂ ਕੁਛ ਕਰ ਨਹੀਂ ਸਕਦੇ। ਆਪਾਂ ਨੂੰ ਵੀ ਇਹ ਸੀ ਬਈ ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਜੋ ਹੋ ਗਿਆ ਹੋ ਗਿਆ, ਮਾਲਕ ਦਾ ਭਾਣਾ ਮੰਨ ਲਿਆ ਆਪਾਂ, ਵੀ ਆਪਾਂ ਨੂੰ ਹੁਣ ਇਲਾਜ ਕਰਾ ਦਿਓ, ਹੈ ਨਾ।
ਬਈ ਉਹਨਾਂ ਨੇ ਵਾਅਦੇ ਕੀਤੇ ਪੂਰੇ, ਉਹ ਕਹਿੰਦੇ ਵੀ ਠੀਕ ਆ, ਸਾਰੇ ਇਲਾਜ ਵੀ ਕਰਾਵਾਂਗੇ, ਲੱਤ ਤੱਕ ਵੀ ਲਵਾ ਕੇ ਦੇਵਾਂਗੇ ਅਤੇ ਜਿੰਨੀ ਤੇਰੇ ਆ ਟਾਈਮ ਤੋਂ ਠੀਕ ਨਹੀਂ ਹੁੰਦਾ ਤੈਨੂੰ ਸੈਲਰੀ ਵੀ ਦੇਵਾਂਗੇ। ਮੈਂ ਕਿਹਾ ਚਲੋ ਠੀਕ ਹੈ, ਆਪਾਂ ਨੂੰ ਹੈ ਨਾ ਜੋ ਹੋਣਾ ਸੀ ਹੋ ਗਿਆ। ਉਹਨਾਂ ਨੇ ਪਹਿਲਾਂ ਜੀ ਥੋੜ੍ਹਾ ਟਾਈਮ ਇਲਾਜ ਵੀ ਕਰਾਇਆ, ਉਸ ਤੋਂ ਬਾਅਦ ਉਹ ਵੀ ਮੁੱਕਰ ਗਏ ਵਾਅਦੇ ਕਰਕੇ। ਜਦੋਂ ਸਾਇੰਸ ਉਹਨੂੰ ਕਰਾ ਲਿਆ ਸਾਤੋਂ ਸਭ ਪਾਸੇ ਫੈਸਲੇ ਫੂਸਲੇ ਕਰਾ ਕੇ, ਉਸ ਤੋਂ ਬਾਅਦ ਉਹ ਵੀ ਮੁੱਕਰ ਗਏ। ਇੱਕ ਇਨਸਾਨੀਅਤ ਦੀ ਗੱਲ ਆ, ਤੁਹਾਡੇ ਨਾਲ ਜ਼ੁਬਾਨ ਕੀਤੀ ਸੀ ਜੇ ਤੁਸੀਂ, ਸਾਨੂੰ ਇਹ ਕੰਮਾਂ ਦਾ ਨਹੀਂ ਪਤਾ ਸੀ ਵੀ ਲਿਖ ਲਿਖਾਈਏ ਵੀ ਹੁੰਦੇ ਆ। ਉਹ ਵੀ ਇੱਕ ਉਹਨਾਂ ਦੀ ਇਨਸਾਨੀਅਤ ਨਹੀਂ ਨਿਕਲੀ ਉਹਨਾਂ ਬੰਦਿਆਂ 'ਚ ਵੀ। ਅਤੇ ਟੂਲ ਵਾਲੇ ਵੀ ਮੁੱਕਰ ਗਏ ਜੀ, ਉਹਨਾਂ ਨੇ ਸਾਰਾ ਕੁਝ ਬੰਦ ਕਰਤਾ ਬਈ ਤਨਖਾਹ ਬੰਦ ਕਰਤੀ, ਇਲਾਜ ਵਿੱਚੇ ਬੰਦ ਕਰਤਾ। ਅਤੇ ਬਾਕੀ ਚਲੋ ਬੰਦੇ ਦਾ ਕੀਤਾ ਤਾਂ ਚੱਲ ਚੱਲ ਜਾਂਦਾ, ਬਸ ਮਾਲਕ ਪਿੱਛਾ ਨਾ ਛੱਡੇ। ਹਾਂਜੀ।
ਜੀ ਜੀ ਜੀ।
ਅਤੇ ਬਾਕੀ ਬਾਈ ਬਸ ਮਾਲਕ 'ਤੇ ਭਰੋਸਾ ਆ, ਉਹ ਹੀ ਕਰਨ ਵਾਲਾ ਆ ਸਾਰਾ, ਉਹਨਾਂ ਦੇ ਭਰੋਸੇ ਨਾਲ ਚੱਲੀ ਜਾਂਦੇ ਆ, ਇਲਾਜ ਵੀ ਚੱਲੀ ਜਾਂਦਾ ਆ।
ਬਾਈ ਜੀ, ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਕਿ ਤੁਹਾਡੀ ਲੱਤ
ਹਾਂਜੀ।
ਕੱਟਣ ਲੱਗੇ ਆ, ਫਿਰ ਤੁਹਾਡੇ ਮਨ ਤੇ ਕੀ ਬੀਤ ਰਹੀ ਸੀ ਉਸ ਟਾਈਮ?
ਭਾਜੀ ਮੈਨੂੰ ਉਸ ਟਾਈਮ ਤਾਂ ਸਹੀ ਦੱਸਾਂ ਨਾ ਵੀ ਮੈਨੂੰ ਇਹ ਸੀਗਾ ਵੀ ਕਿਉਂਕਿ ਜਿੰਨਾ ਮੇਰੇ ਦਰਦ ਹੋ ਰਿਹਾ ਸੀ ਨਾ, ਬਹੁਤ ਜ਼ਿਆਦਾ ਮੈਂ ਔਖਾ ਸੀਗਾ ਉਸ ਟਾਈਮ। ਮੈਂ ਨਹੀਂ ਅੱਗੇ ਦਾ ਸੋਚਿਆ ਅੱਗੇ ਕੀ ਹੋਊਗਾ, ਕਿੱਦਾਂ ਹੋਊਗਾ। ਮੈਨੂੰ ਸੀਗਾ ਵੀ ਕੱਟ ਦਿਓ ਬਸ, ਜੋ ਵੀ ਡਾਕਟਰ ਕਹਿੰਦੇ ਆ, ਜੋ ਵੀ ਆ। ਮੈਂ ਆਪੇ ਕਹਿ ਤਾ ਡੈਡੀ ਉਹਨਾਂ ਨੂੰ ਕੱਟ ਦਿਓ, ਮੈਂ ਕਿਹਾ ਜੇ ਡਾਕਟਰ ਕਹਿੰਦੇ ਆ ਤਾਂ, ਕਿਉਂਕਿ ਦਰਦ ਝੱਲ ਨਹੀਂ ਸੀ ਹੁੰਦਾ ਪਿਆ। ਅਤੇ ਮੈਂ ਫਿਰ ਬਾਅਦ 'ਚ ਉਹਨਾਂ ਨੂੰ ਕਹਿ ਦਿੱਤਾ ਕੱਟ ਦਿਓ, ਤਾਂ ਫਿਰ ਇਹਨਾਂ ਨੂੰ ਵੀ ਚਲੋ ਹੋ ਗਿਆ ਵੀ ਵੀ ਚਲੋ ਮੁੰਡਾ ਵੀ ਕਹਿੰਦਾ ਆ ਨਾ ਵੀ ਇਹ ਇਹ ਵੀ ਡਰਦੇ ਕਹਿੰਦੇ ਨਹੀਂ ਸੀ ਪਿਆ ਵੀ ਡਾਕਟਰ ਆਹ ਚੀਜ਼ ਤੁਹਾਨੂੰ ਕਹਿ ਰਿਹਾ ਆ ਵੀ ਕੱਟਣੀ ਪੈਣੀ ਆ। ਅਤੇ ਜਦੋਂ ਫਿਰ ਮੈਂ ਆਪੇ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਡੈਡੀ ਕੰਮ ਨਹੀਂ ਕਰਦੀ ਵੀ ਲੱਤ, ਉਂਗਲੀਆਂ ਹਿਲਦੀਆਂ ਨਹੀਂ ਪਈਆਂ ਪੈਰ ਦੀਆਂ, ਬਈ ਜੇ ਡਾਕਟਰ ਕਹਿੰਦੇ ਆ ਤਾਂ ਕੱਟ ਦਿਓ, ਵੀ ਮੈਂ ਦਰਦ ਬਹੁਤ ਆ, ਮੇਰੇ ਤੋਂ ਝੱਲ ਨਹੀਂ ਹੋ ਰਿਹਾ। ਠੀਕ ਹੈ ਜੀ। ਹਾਂਜੀ।
ਜੀ। ਤੇ ਬਾਈ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਭਾਜੀ ਪੱਚੀਵਾਂ ਸਾਲ ਚੱਲਦਾ ਪਿਆ ਆ। ਹਾਂਜੀ, ਉਸ ਟਾਈਮ ਮੈਨੂੰ ਚੌਵੀਵਾਂ ਲੱਗਣਾ ਸੀਗਾ ਜਦੋਂ ਐਕਸੀਡੈਂਟ ਹੋਇਆ। ਹਾਂਜੀ।
ਬਾਈ ਜੀ, ਚੌਵੀ ਸਾਲ ਦੀ ਉਮਰ ਦੇ ਵਿੱਚ ਤੁਹਾਡੀ ਲੱਤ ਕੱਟ ਹੋ ਗਈ, ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਜੇ? ਕਿਉਂਕਿ ਫਿਊਚਰ ਤੁਹਾਡਾ ਕਾਫੀ ਪਿਆ, ਵਿਆਹ ਕਰਵਾਉਣਾ ਵਾ, ਭੈਣਾਂ ਨੂੰ ਵੀ ਦੇਖਣਾ, ਇਹਦੇ ਮਾਤਾ ਬਾਪੂ ਨੂੰ ਵੀ ਦੇਖਣਾ ਵਾ।
ਗਿਲਾ ਸ਼ਿਕਵਾ ਭਾਜੀ ਇੱਦਾਂ ਆ, ਦੇਖੋ ਜੀ ਅਸੀਂ ਮ- ਸੰਤ ਮਤ ਨਾਲ ਜੁੜੇ ਕਰਕੇ ਨਾ ਵੀ ਸਾਨੂੰ ਗਿਲਾ ਸ਼ਿਕਵਾ ਇੰਨਾ ਹੈ ਨਹੀਂ ਗਾ, ਕਿਉਂਕਿ ਇਹ ਸਭ ਪੁਰਾਣੇ ਕਰਮਾਂ ਦੇ ਆਪਣੇ ਨਾਤੇ ਆ ਵੀ ਜੋ ਵੀ ਆਪਾਂ ਖਰਿਆ ਕੀ ਪੁਰਾਣਾ ਇੱਦਾਂ ਦਾ ਕਰਮ ਕਰ ਦਿੱਤਾ ਪਿਛਲੇ ਜਾਮੇ 'ਚ, ਜਾਂ ਪਤਾ ਨਹੀਂ ਕਿਹੜੇ ਜੂਨ ਦੇ ਵਿੱਚ ਹੈ ਨਾ ਕਿਹੜਾ ਕਰਮ ਇੱਦਾਂ ਦਾ ਕਰ ਬੈਠੇ ਆ ਵੀ ਜਿਹੜਾ ਆਪਾਂ ਨੂੰ ਹਿਸਾਬ ਦੇਣਾ ਪਿਆ ਆ। ਸਭ ਕੀਤਾ ਅੱਗੇ ਆਉਂਦਾ ਆ, ਇਸ ਜਨਮ 'ਚ ਭਾਵੇਂ ਨਹੀਂ ਆਪਾਂ ਕੁਛ ਕੀਤਾ ਹੈਗਾ। ਗਿਲਾ ਸ਼ਿਕਵਾ ਇੱਦਾਂ ਆ ਜੀ, ਆਹ ਸਾਡੇ ਤੋਂ ਬੁਰੇ ਹਾਲਾਤ ਵਿੱਚ ਵੀ ਹੈਗੇ ਆ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟੀ ਆ, ਕਿਸੇ ਦੀਆਂ ਦੋਨੇ ਲੱਤਾਂ ਹੈ ਨਹੀਂ, ਬਾਹਾਂ ਹੈ ਨਹੀਂ ਗੀਆਂ। ਜੇ ਆਪਾਂ ਉਹਨਾਂ ਵੱਲ ਦੇਖੀਏ, ਆਪਾਂ ਉਹਨਾਂ ਨਾਲੋਂ ਵੀ ਚੰਗੇ ਆ ਨਾ। ਇਸ ਲਈ ਵੀ ਜੋ ਮਾਲਕ ਨੇ ਦਿੱਤਾ ਆ, ਜਿੱਥੇ ਰੱਖਿਆ ਆ, ਉਹਦੇ ਭਾਣੇ 'ਚ ਆ, ਅਤੇ ਬਹੁਤ ਉਹਦਾ ਸ਼ੁਕਰ ਕਰਦੇ ਹਾਂ ਵੀ ਜੇ ਰੱਖਿਆ ਤਾਂ ਹੈ ਬਈ ਜੇ ਅੱਜ ਮੰਜੇ 'ਤੇ ਹੁੰਦੇ, ਅੱਜ ਤੁਹਾਡੇ ਨਾਲ ਖੜ੍ਹੇ ਹੋ ਕੇ interview ਕਿੱਦਾਂ ਕਰ ਲੈਂਦੇ। ਇਸ ਲਈ ਵੀ ਚਲੋ ਮਾਲਕ 'ਤੇ ਭਰੋਸਾ ਆ ਬਈ ਅੱਗੇ ਵੀ ਟਾਈਮ, ਜੇ ਅੱਜ ਚੰਗਾ ਮਾੜਾ ਆਇਆ ਟਾਈਮ ਤੇ ਅੱਗੇ ਕੋਈ ਚੰਗਾ ਵੀ ਲਿਆਊਗਾ।
ਜੀ। ਬਾਈ ਜੀ, ਤੁਹਾਡੇ ਮਾਪੇ ਦੀ ਉਮਰ ਸੀ ਤੁਹਾਨੂੰ ਸਾਂਭਦੇ ਪਏ ਇਸ ਟਾਈਮ, ਤੁਹਾਡੀ ਉਮਰ ਸੀ ਇਹਨਾਂ ਨੂੰ ਸਾਂਭਣ ਦੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਇਸ ਟਾਈਮ ਤੁਹਾਨੂੰ?
ਭਾਈ ਉਹ ਤਾਂ ਹੁੰਦਾ ਹੀ ਆ, ਹਰੇਕ ਮਾਂ ਪਿਓ ਨੂੰ ਹੁੰਦਾ ਆ ਵੀ ਵੀ ਸਾਡਾ ਬੱਚਾ ਆ, ਵੀ ਹੁਣ ਜਵਾਨ ਹੋ ਗਿਆ ਆ, ਵੀ ਹੁਣ ਅਸੀਂ ਬੈਠ ਕੇ ਆਰਾਮ ਨਾਲ ਰੋਟੀ ਖਾਵਾਂਗੇ। ਹੁਣ ਬਥੇਰੀ ਅਸੀਂ ਮਿਹਨਤ ਕੀਤੀ ਆ ਸਾਰੀ ਜ਼ਿੰਦਗੀ, ਇਹਨਾਂ ਨੂੰ ਸਾਨੂੰ ਪਾਲਿਆ ਆ। ਹਰੇਕ ਬੱਚੇ ਹਰੇਕ ਮਾਂ ਪਿਓ ਦੇ ਹੁੰਦਾ ਆ ਵੀ ਦਿਲ ਦੀ ਤਮੰਨਾ ਹੁੰਦੀ ਆ ਵੀ ਬੱਚੇ ਦਾ ਬੱਚਾ ਸਾਡਾ ਵੱਡਾ ਹੋ ਕੇ ਕੱਲ੍ਹ ਨੂੰ ਸੈੱਟ ਹੋ ਕੇ ਸਾਨੂੰ ਐਸ਼ ਕਰਾਊਗਾ, ਸਾਨੂੰ ਆਰਾਮ ਦਊਗਾ। ਅਤੇ ਇਸ ਉਮਰ ਦੇ ਵਿੱਚ ਮੇਰਾ ਹਾਦਸਾ ਇਹ ਹੋ ਗਿਆ, ਨਾ ਮੇਰਾ ਵੱਸ ਸੀ ਨਾ ਇਹਨਾਂ ਦਾ ਵੱਸ ਸੀਗਾ, ਜੋ ਸੀਗਾ ਉਹ ਕਰਮਾਂ ਦਾ ਹਿਸਾਬ ਕਿਤਾਬ ਸੀਗਾ ਅਤੇ ਅੱਜ ਇਹ ਟਾਈਮ ਆ ਗਿਆ ਆ। ਅਤੇ ਬਾਕੀ ਮਾਂ ਪਿਓ ਤੋਂ ਬਿਨਾਂ ਭਾਈ ਸਾਂਭਦਾ ਵੀ ਕੋਈ ਨਹੀਂ ਹੈਗਾ, ਖੜ੍ਹਦਾ ਮਾਂ ਪਿਓ ਹੀ ਆ ਨਾਲ। ਅਤੇ ਬਸ ਵੀ ਇਹੀ ਆ, ਕੋਈ ਨਾ ਜੇ ਅੱਜ ਆਪਾਂ ਆਹ ਹਾਲਾਤ ਵਿੱਚ ਆ ਤਾਂ ਕੱਲ੍ਹ ਨੂੰ ਚੰਗੇ ਵੀ ਆਊਗੇ। ਹਾਂਜੀ
ਜੀ ਬਾਈ ਜੀ, ਆਂਢ ਗੁਆਂਢ ਰਿਸ਼ਤੇਦਾਰੀ ਦਾ ਕੀ ਕਹਿਣਾ ਸੀਗਾ ਉਸ ਟਾਈਮ ਜਦੋਂ ਤੁਹਾਡਾ ਐਕਸੀਡੈਂਟ ਹੋਇਆ, ਲੱਤ ਕੱਟ ਹੋ ਗਈ ਸੀ ਤੁਹਾਡੀ?
ਹਾਂਜੀ। ਉਸ ਟਾਈਮ ਉਹਨਾਂ ਦਾ ਉਹਨਾਂ ਨੂੰ ਵੀ ਬਸ ਇਹ ਸੀਗਾ ਜ਼ਿਆਦਾਤਰ ਵੀ ਚਲੋ ਬੱਚੇ ਦੀ ਜਾਨ ਬਚ ਜਾਵੇ, ਸਾਰਿਆਂ ਨੂੰ ਇਹ ਸੀਗਾ ਵੀ ਕਿਉਂਕਿ ਇਕੱਲਾ ਇਕੱਲਾ ਹੈਗਾ ਆ, ਵੀ ਇਹਨਾਂ ਤੋਂ ਵੀ ਸੱਤ ਅੱਠ ਸਾਲ ਛੋਟਾ ਆ ਮੈਂ ਆਪਣੀਆਂ ਦੋਨਾਂ ਭੈਣਾਂ ਤੋਂ। ਉਹਨਾਂ ਨੂੰ ਸਭ ਨੂੰ ਇਹ ਸੀਗਾ ਵੀ ਹੁਣ ਜਾਨ ਬਚ ਜਾਵੇ, ਵੀ ਕਿੱਦਾਂ ਵੀ ਹਰੇਕ ਨੂੰ ਹੁੰਦਾ ਆ ਵੀ ਸੋਚਦਾ ਆ ਹਰ ਕੋਈ ਵੀ ਅੱਗੇ ਜਾ ਕੇ ਕਿੱਦਾਂ ਜ਼ਿੰਦਗੀ ਨਿਕਲੂਗੀ, ਕਿੱਦਾਂ ਨਹੀਂ, ਹੈ ਨਾ। ਹਾਂਜੀ, ਤਾਂ ਫਿਰ ਅਸੀਂ ਨਾ ਭਾਪੇ ਆਪਣੇ ਨੂੰ ਵੀ ਹਲੇ ਤੱਕ ਤਾਂ ਨਹੀਂ ਦੱਸਿਆ ਹੈਗਾ, ਇਹ ਵਾਲਾ ਪਤਾ ਨਹੀਂ ਲੱਗਣ ਦਿੱਤਾ ਉਹਨੂੰ। ਇਹਨਾਂ ਨੂੰ ਇੰਨਾ ਪਤਾ ਵੀ ਐਕਸੀਡੈਂਟ ਹੋਇਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਮੇਰੀ ਲੱਤ ਕੱਟ ਹੋ ਗਈ ਆ ਜਾਂ ਮੇਰੇ ਪੋਤੇ ਨਾਲ ਇਹ ਕੁਛ ਹੋ ਗਿਆ, ਕਿਉਂਕਿ ਉਹ ਮੈਨੂੰ ਬਹੁਤ ਪਿਆਰ ਕਰਦੇ ਆ, ਅਸੀਂ ਵੀ ਬਹੁਤ ਕਰਦੇ ਆ। ਵੀ ਸਿਆਣੇ ਹੋਏ ਆ, ਜਾਣਾ ਤਾਂ ਹੈਗਾ ਦੁਨੀਆ ਤੋਂ, ਪਤਾ ਨਹੀਂ ਕਦੋਂ ਜਾਣਾ। ਮੈਂ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਵੀ ਉਹ ਦੁੱਖ ਵਿੱਚ ਜਾਣ, ਵੀ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਵੀ ਹੋਵੇ। ਬਾਕੀ ਭਾਜੀ ਇੱਦਾਂ ਆ ਵੀ ਅਸੀਂ ਸਾਰੇ ਪੜ੍ਹੇ ਲਿਖੇ ਆ, ਇੱਦਾਂ ਦੀ ਗੱਲ ਨਹੀਂ ਹੈਗੀ। ਮੇਰੀਆਂ ਦੋਨੇ ਭੈਣਾਂ ਪੜ੍ਹੀਆਂ ਲਿਖੀਆਂ ਆ, ਮੈਂ ਵੀ ਆ ਬਈ ਗ੍ਰੈਜੂਏਸ਼ਨ ਕੀਤੀ ਆ, ਐਮ ਏ ਵੀ ਕੀਤੀ ਆ, ਬੀ ਐਡ ਉਹਨਾਂ ਨੇ ਭੈਣ ਹੋਣੀ ਕੀਤੀ ਆ ਨਾ। ਅਤੇ ਅੱਜ ਤੱਕ ਕੋਈ ਸਰਕਾਰੀ ਨੌਕਰੀ ਦਾ ਕਿਸੇ ਪਾਸਿਓਂ ਜਾਂ ਸਰਕਾਰਾਂ ਨੂੰ ਵੀ ਚਾਹੀਦਾ ਆ ਵੀ ਜੇ ਕੋਈ ਪੜ੍ਹਿਆ ਲਿਖਿਆ ਕਿਸੇ ਪਰਿਵਾਰ 'ਚੋਂ ਹੈਗਾ ਆ, ਜਿਨ੍ਹਾਂ 'ਤੇ ਤਾਂ ਦੁੱਖ ਭੀੜ ਪੈ ਜਾਂਦੀ ਆ, ਵੀ ਉਹਨਾਂ ਦੇ ਨਾਲ ਪੜ੍ਹੇ ਲਿਖੇ ਹੋਣ ਦੇ ਨਾਤੇ ਹੀ ਉਹਨਾਂ ਨੂੰ ਕੋਈ ਨਾ ਕੋਈ ਨੌਕਰੀ ਦਿੱਤੀ ਹੋਣੀ ਦਿੱਤੀ ਦੇਣੀ ਚਾਹੀਦੀ ਹੈ ਨਾ। ਅਤੇ ਸਰਕਾਰਾਂ ਨੂੰ ਵੀ ਇਹ ਚੀਜ਼ ਦਾ ਬਹੁਤ ਚਾਹੀਦਾ ਆ, ਪਰ ਕੋਈ ਸੋਚਦਾ ਨਹੀਂ ਹੈਗਾ, ਕਿਉਂਕਿ ਕਿਸੇ 'ਤੇ ਦੁੱਖ ਭੀੜ ਪੈਣ ਲੱਗੇ ਦਾ ਕੀ ਪਤਾ ਨਾ ਵੀ ਕਿਤੇ ਕਿੱਦਾਂ ਦਾ ਟਾਈਮ ਆ ਜਾਣਾ ਆ।
ਜਿੱਦਾਂ ਫੈਮਿਲੀ ਦੇ ਵਿੱਚ ਜਿੱਦਾਂ ਕੋਈ ਹੋਵੇ, ਜਿੱਦਾਂ ਕੋਈ ਵੀ, ਹੁਣ ਸਾਨੂੰ ਕੀ ਪਤਾ ਸੀਗਾ ਵੀ ਇਹ ਹਾਦਸਾ ਸਾਡੀ ਫੈਮਿਲੀ ਨਾਲ ਹੋ ਜਾਣਾ। ਅਸੀਂ ਦੋਨਾਂ ਭੈਣਾਂ ਨੇ ਐਮ ਏ ਬੀ ਐਡ ਕੀਤੀ ਆ, ਫੈਮਿਲੀ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ, ਇਹਨੂੰ ਵੀ ਪੜ੍ਹਾਇਆ, ਸੇਫਟੀ ਦਾ ਕੋਰਸ ਕਰਵਾਇਆ ਆ। ਅਤੇ ਮਤਲਬ ਹਜੇ ਤੱਕ ਕੋਈ ਵੀ ਸਾਨੂੰ ਜੋਬ ਦਾ ਜਿਹੜਾ ਸੀਗਾ ਕੋਈ ਵੀ ਇੱਦਾਂ ਨਹੀਂ ਹੈਗਾ ਕਿ ਗੌਰਮੈਂਟ ਜੋਬ ਸਾਨੂੰ ਮਿਲ ਜਾਵੇ, ਚਲੋ ਜਿਹਦੇ ਨਾਲ ਕਿ ਅਸੀਂ ਚਲੋ ਆਪਣੀ ਫੈਮਿਲੀ ਦਾ ਜਿਹੜਾ ਸੀਗਾ ਖਰਚਾ ਪਾਣੀ ਚੱਕ ਸਕੀਏ। ਬਸ ਪ੍ਰਾਈਵੇਟ ਜੋਬ ਹੈ ਜਿਹੜੀ ਪੰਜ ਛੇ ਹਜ਼ਾਰ 'ਤੇ ਕਰਨੀ ਪੈਂਦੀ ਆ। ਅਤੇ ਇੱਦਾਂ ਚਾਹੀਦਾ ਆ ਕਿ ਗੌਰਮੈਂਟ ਨੂੰ ਕਿ ਜਿਨ੍ਹਾਂ ਦੀ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮ ਆ ਅਤੇ ਉਹਨਾਂ ਨੂੰ ਜੋਬਸ ਵਗੈਰਾ ਪ੍ਰੋਵਾਈਡ ਕਰਵਾਉਣ, ਤਾਂ ਕਿ ਬੱਚੇ ਜਿਹੜਾ ਸੀਗਾ ਆਪਣਾ ਫਿਊਚਰ ਜਿਹੜਾ ਸੀਗਾ, ਭਰਾ ਦਾ ਫਿਊਚਰ ਅਸੀਂ ਬਣਾ ਸਕੀਏ। ਚਲੋ ਹਾਂਜੀ।
ਜੀ ਬਾਈ ਜੀ, ਸਿਸਟਰ ਤੁਹਾਡੀ ਨੇ ਵੀ ਦੁੱਖ ਦੱਸ ਦਿੱਤਾ, ਤੁਹਾਡੀ ਮਦਰ ਜੀ ਨੇ ਵੀ ਦੁੱਖ ਦੱਸ ਦਿੱਤਾ। ਬਾਪ ਜੀ ਨੂੰ ਕਿੰਨਾ ਕੁ, ਬਾਪੂ ਜੀ ਨੂੰ ਤੁਹਾਡੇ ਕਿੰਨਾ ਕੁ ਦੁੱਖ ਹੋਇਆ ਸੀ? ਤੁਹਾਡੇ ਨਾਲ ਕੋਈ ਦੁੱਖ ਸਾਂਝਾ ਕੀਤਾ ਸੀ ਬਾਪੂ ਜੀ ਨੇ?
ਭਾਜੀ ਇਹ ਦੇਖ ਲਓ ਵੀ ਅੱਜ ਤੱਕ ਉਹਨਾਂ ਨੇ ਹੌਸਲਾ ਦਿੱਤਾ ਵੀ ਕੋਈ ਨਾ ਪਰਵਾਹ ਨਹੀਂ ਕਰਨੀ, ਮੈਂ ਬੈਠਾ ਆ, ਹੈ ਨਾ। ਅੱਜ ਤੱਕ ਉਹਨਾਂ ਨੇ ਹੌਸਲਾ ਦਿੱਤਾ, ਪਰ ਉਹ ਹੌਸਲਾ ਆਪਣੇ ਲਈ ਸੀਗਾ ਉਹ, ਉਹਨਾਂ ਦਾ ਆਪਣਾ ਹੌਸਲਾ ਇੰਨਾ ਅੰਦਰੋਂ ਨਹੀਂ ਸੀ। ਆਪਾਂ ਨੂੰ ਕਦੀ ਸਾਨੂੰ ਸ਼ੋਅ ਵੀ ਨਹੀਂ ਹੋਣ ਦਿੱ- ਦਿੱਤਾ, ਕਿਉਂਕਿ ਤੁਹਾਨੂੰ ਜਿੱਦਾਂ ਮੈਂ ਦੱਸਿਆ ਵਿੱਚ ਪਹਿਲਾਂ ਵੀ ਵੀ ਉਹਨਾਂ ਨੂੰ ਥੋੜ੍ਹੇ ਟਾਈਮ ਪਹਿਲਾਂ ਇੱਕ ਬ੍ਰੇਨ ਅਟੈਕ ਆ ਗਿਆ, ਹਨਾ। ਬ੍ਰੇਨ ਅਟੈਕ ਆਉਣ ਦੇ ਕਾਰਨ ਉਹਨਾਂ ਦਾ ਹੁਣ ਇਲਾਜ ਚੱਲਦਾ ਆ, ਉਹ ਵੀ ਪ੍ਰੋਬਲਮ ਜੀ ਥੋੜ੍ਹੀ ਜਿਹੀ ਆ ਗਈ ਆ। ਤੇ ਮਤਲਬ ਅੰਦਰੋਂ ਹੁੰਦਾ ਹੀ ਆ, ਮਾਂ ਪਿਓ ਆ ਅਕਸਰ ਨੂੰ ਵੀ ਜਿੰਨਾ ਮਰਜ਼ੀ ਕਹਿ ਲੈਣ, ਦੂ- ਸਾਨੂੰ ਤਾਂ ਅਸੀਂ ਬੱਚੇ ਆ, ਸਾਨੂੰ ਤਾਂ ਹੌਸਲਾ ਦੇਣਾ ਉਹਨਾਂ ਨੇ, ਹਨਾ, ਵੀ ਆਪਣਾ ਦੁੱਖ ਥੋੜ੍ਹਾ ਦੱਸ ਸਕਦੇ ਆ ਵੀ ਮੈਂ ਕਿੰਨਾ ਕੁ ਦੁਖੀ ਆ। ਉਹ ਮੇਰੇ ਕੋਲ ਸੀਗੇ, ਮੈਨੂੰ ਹੌਸਲਾ ਦਿੰਦੇ ਸੀ, ਮੇਰੇ ਤੋਂ ਪਰੇ ਹੀ ਆ ਕੇ ਹਸਪੀਟਲ ਵੀ ਰੋਂਦੇ ਹੁੰਦੇ ਸੀ ਉੱਚੀ ਉੱਚੀ, ਕਿ ਪਤਾ ਲੱਗੇ ਹੀ ਜਾਂਦਾ। ਤੇ ਬਸ ਭਾਈ, ਕੀ ਕਹਿ ਸਕਦੇ ਆ ਹੁਣ।
ਜੀ ਬਾਈ ਜੀ, ਲਾਸਟ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੋਗੇ? ਹੋਰ ਵੀ ਨੌਜਵਾਨ ਕਈ ਨੇ ਤੁਹਾਡੇ ਵਰਗੇ, ਥੱਕ ਹਾਰ ਕੇ ਬਹਿ ਜਾਂਦੇ ਨੇ, ਕੁਝ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਹਾਂਜੀ ਭਾਜੀ, ਮੈਂ ਬਸ ਇਹ ਕਹਿਣਾ ਚਾਹੂੰਗਾ ਵੀ ਇੱਕ ਤਾਂ ਵੀ ਜੋ ਆਪਣੇ ਨਾਲ ਹੁੰਦਾ ਆ ਕਿਸਮਤ ਆ, ਇਹ ਆਪਣੀ ਗਲਤੀ ਨਹੀਂ ਹੈ ਕਹਿ ਸਕਦੇ ਆਪਾਂ ਇਹਨੂੰ, ਕੁਛ ਨਹੀਂ ਕਹਿ ਸਕਦੇ ਆਪਾਂ, ਉਹ ਤਾਂ ਆਪਣੀ ਐਵੇਂ ਗੱਲਾਂ ਦੇ ਦਲਾਸੇ ਆ। ਮੇਨ ਰੀਜ਼ਨ ਇਹ ਆ ਵੀ ਅਸੀਂ ਜੋ ਕਰਦੇ ਆ ਉਹੀ ਵੱਢਦੇ ਆ ਨਾ, ਜੋ ਬੀਜਦੇ ਆ ਜਿਹਨੂੰ ਕਹਿੰਦੇ ਉਹੀ ਆਪਾਂ ਵੱਢਦੇ ਆ। ਤੇ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਆ ਪੁਰਾਣਾ, ਮਾਲਕ ਦੇ ਭਾਣੇ 'ਚ ਰਹੋ, ਜੋ ਮਾਲਕ ਕਰਦਾ ਵਾ ਠੀਕ ਹੀ ਕਰਦਾ। ਜੇ ਅੱਜ ਮਾੜਾ ਟਾਈਮ ਲਿਆਂਦਾ, ਕੱਲ੍ਹ ਨੂੰ ਚੰਗਾ ਵੀ ਲਿਆਊਗਾ, ਉੱਤੇ ਭਰੋਸਾ ਰੱਖੋ। ਤੇ ਬਸ ਇੱਕ ਇਹ ਮੈਸੇਜ ਆ ਵੀ ਕਦੀ ਵੀ ਡੋਲੋ ਨਾ, ਵੀ ਹੌਸਲਾ ਹਾਰ ਕੇ ਬੰਦਾ ਜ਼ਿਆਦਾ ਕਮਜ਼ੋਰ ਹੁੰਦਾ ਆ। ਜੇ ਆਪਣੇ ਤੇ ਦੁੱਖ ਆ ਨਾ, ਦੁੱਖ ਨੂੰ ਆਪਾਂ ਜੇ ਜਿੱਤਣਾ ਆ ਤੇ ਇੱਕ ਹੌਸਲੇ ਦੇ ਨਾਲ ਹੀ ਜਿੱਤ ਸਕਦੇ ਆ। ਇਸ ਲਈ ਮੈਂ ਇਹ ਚੀਜ਼ ਆਪ ਬੜੇ ਖੁਸ਼ ਰਹਿੰਦਾ ਆ ਬਈ ਇਹ ਚੀਜ਼ ਜੋ ਮੇਰੇ ਨਾਲ ਹੋ ਗਿਆ, ਮੈਂ ਇਹ ਜ਼ਿਆਦਾ ਸੋਚਦਾ ਨਹੀਂ ਵੀ ਹੋ ਗਿਆ ਹੋ ਗਿਆ, ਮਾਫ ਵੀ ਮਾਲਕ ਕਰਦਾ, ਮਾਲਕ ਨੇ ਦੁੱਖ ਦਿੱਤਾ ਤਾਂ ਮਾਲਕ ਕੱਢੂਗਾ ਵੀ, ਹੈ ਨਾ, ਤੇ ਉਹਨੇ ਕਮਾਈ ਦਾ ਸਾਧਨ ਵੀ ਮਾਲਕ ਨੇ ਹੀ ਬਣਾਉਣਾ ਆ। ਫਿਰ ਮੈਂ ਇੱਦਾਂ ਬੈਠੇ ਬੈਠੇ ਨੇ ਆਪਣਾ ਚੈਨਲ ਸ਼ੁਰੂ ਕੀਤਾ ਫਲੋਪ ਗੱਭਰੂ ਦੇ ਨਾਂ ਤੇ, YouTube channel ਆ ਮੇਰਾ, ਤੇ ਮੈਂ ਉੱਤੇ ਹੁਣ ਆਪਣਾ ਬਲੌਗਿੰਗ ਵਗੈਰਾ ਕਰਦਾ ਆ, ਸ਼ਾਰਟ ਸ਼ਾਰਟ ਵੀ ਪਾਉਂਦਾ ਆ। ਤੇ ਬਾਕੀ ਕੋਈ ਵੀ ਬੰਦਾ ਇਹ ਤੁਹਾਡੀ ਜੋ ਵੀਡੀਓ ਦੇਖੂਗਾ ਤੇ ਮੈਂ ਉਹਨੂੰ ਚਾਹੂੰਗਾ ਵੀ ਫਲੋਪ ਗੱਭਰੂ ਦੇ ਚੈਨਲ ਮੇਰਾ ਖੋਲ੍ਹ ਕੇ ਜ਼ਰੂਰ ਚੈੱਕ ਕਰਿਓ, ਮੇਰੇ ਬਲੌਗ ਵਗੈਰਾ ਦੇਖਿਓ। ਤੇ ਜਿੱਦਾਂ ਮੈਂ ਵੀ ਆਪਣੀ ਲਾਈਫ ਕੱਢ ਰਿਹਾ ਆ ਖੁਸ਼ੀ ਖੁਸ਼ੀ ਜਿੱਦਾਂ ਵੀ ਆ, ਤੇ ਤੁਸੀਂ ਵੀ ਆਪਣਾ ਉਸ ਜਿਹੜੇ ਵੀ ਦੁੱਖ 'ਚ ਆ, ਆਪਣਾ ਉਹ ਦੁੱਖ ਨੂੰ ਭੁੱਲ ਕੇ ਆਪਣੀ ਜ਼ਿੰਦਗੀ ਨੂੰ ਜੀਓ ਜਿੰਨੀ ਵੀ ਮਾਲਕ ਨੇ ਲਿਖੀ ਆ। ਤੇ ਮੇਰਾ instagrame ਵੀ ਹੈਗਾ ਆ, ਅਸ਼ਵਨੀ ਜਨਾਗਲ ਦੇ ਨਾਂ ਤੇ ਆ। ਜੇ ਕੋਈ ਵੀ ਸਪੋਰਟ ਕਰਨੀ ਚਾਹੁੰਦਾ ਆ ਤਾਂ ਫੋਲੋ ਕਰ ਸਕਦਾ instagrame ਤੇ, YouTube flop ਗੱਭਰੂ ਦੇ ਨਾਂ ਤੇ। ਤੇ ਬਸ ਇੰਨਾ ਆ ਵੀ ਮਾਲਕ ਤੇ ਭਰੋਸਾ ਰੱਖੋ, ਡੋਲੋ ਨਾ, ਉਹਨੂੰ ਯਾਦ ਰੱਖੋ ਤੇ ਸਰਬੱਤ ਦਾ ਭਲਾ ਮੰਗੋ, ਬਸ ਭਾਜੀ।
ਵੱਧ ਤੋਂ ਵੱਧ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ।
ਹਾਂ, ਧੰਨਵਾਦ ਭਾਈ ਤੁਹਾਡਾ ਵੀ।
ਸੋ ਇਸ ਪਰਿਵਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ। ਖੁਸ਼ੀਆਂ ਭਰਿਆ ਪਰਿਵਾਰ ਸੀ, ਯਕਦਮ ਇਹਨਾਂ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗ ਜਾਂਦਾ ਹੈ। ਤੇ ਨਾਲ ਦੀ ਨਾਲ ਵੀਰ ਜੀ ਉਹਨਾਂ ਨੇ ਆਪਣੇ YouTube channel ਦਾ ਵੀ ਨਾਮ ਦੱਸਿਆ, ਨਾਲ ਦੀ ਨਾਲ ਲੋਕਾਂ ਨੂੰ ਅਪੀਲ ਕਰਦੇ ਪਏ ਕਿ ਮੇਰਾ ਚੈਨਲ ਜਿਹੜਾ ਖੋਲ ਕੇ ਲਾਈਕ ਤੇ ਸਬਸਕ੍ਰਾਈਬ ਕਰੋ। ਜੁੜੇ ਰਹੋ awaam media ਦੇ ਨਾਲ।